ਹੁਣ ਕਿਆ ਸਲਾਹ ਬਣੀ ਤੁਹਾਡੀ ਵੀ ਲੇਜ਼ਰ ਕਰਨਾ ਉਰੇ ਜਾਂ ਨਹੀਂ ਕਰਨਾ ਭਾਈ?
ਉਹ ਯਾਰ ਕਰਿਆ ਵਾ ਲੇਜ਼ਰ ਦਾ।
ਕਰਨਾ ਨਹੀਂ ਫਿਰ
ਮੈਂ ਤਾਂ ਕਿਹਾ ਵੀ ਰੂਟਾ ਮੀਟਰ ਦੀ ਪਾਣ ਮਾਰੀ ਦੇ ਬਾਅਦ ਛਾੜ ਕਢਾ ਪਈ ਗੈਲੇ ਬੀਜ ਕਢਵਾ ਦੇ।
ਗੰਨੇ ਦੋ ਸਾਲ ਰਹਿਣਾ ਗੰਨਾ, ਇਹ ਦੇਖ ਲੈ।
ਪਿਆ ਰਹਿਣਾ ਹੋਵੇ ਉਰੇ, ਉਹਨੇ ਕਾ ਖੇਤ ਨੇ ਹਿੱਲਣਾ ਫਿਰ, ਉਹਨੇ ਕਾ ਗੰਨੇ ਨੇ ਹਿੱਲਣਾ।
ਹੈਂ,
ਇਹਦਾ ਜਿਹੋ ਜਿਹਾ ਹੈਗਾ ਉਹੀ ਰਹਿਣਾ ਤਾਂ ਖੁੰਝੇ ਖਾਂਝੇ ਨਹੀਂ ਹੈ ਬਸ, ਉਹ ਤਾਂ ਕੋਈ ਚੱਕਰ ਉਹ ਤਾਂ ਠੀਕ ਹੈ
ਫੇਰ ਉਂਝਾ ਭਰਾ ਰੂਟਾ ਮੀਟਰ ਦੇ ਫੱਟਾ ਲਾ ਕੇ ਮਾੜੀ ਮਾੜੀ ਮਿੱਟੀ ਭਰ ਦੇ।
ਇਹ ਤੇ ਬੀਜ ਹੋਣਾ ਕੱਖਾਂ ਦਾ।
ਦੋ ਤਾਂ ਮੈਥਾਂ ਥਾਲੀਆਂ
ਮੈਂ ਇੱਥਾਂ ਗੈਂ ਲਿਆਉਣੀਆਂ ਦੋ, ਮੈਂ ਦੁੱਧ ਵਾਲੀਆਂ ਦੇਖੀ ਹੁਣ।
ਬੱਟ ਕਰ ਕੱਖ ਕਿਹਨੇ ਪਾਉਣੇ ਆ?
ਕੱਖ ਭਈਆ ਰੱਖ ਕੇ ਤਾਂ ਦੇਤਾ ਤੈਨੂੰ, ਹਲੇ ਵੀ ਸਾਲੇ ਕੱਖ ਨਹੀਂ ਪਾਉਂਗੇ
ਭਈਆ। ਮਹੀਨੇ ਬਾਅਦ ਤੇ ਰੱਖਿਆ
ਯਾਰ। ਕੋਈ ਮਹੀਨਾ ਮੂਨਾ ਨਹੀਂ ਚੱਲਣ ਦੇ ਹਲੇ।
ਕਿੱਲੇ ਕਿੰਨੇ ਦੇ ਹੋ ਜਾਣੇ ਬਾਈ? ਥੋੜੇ ਆ।
ਅੱਠੇ ਹੋਣੇ ਆ ਫਿਰ।
ਹਾਂ ਥੋੜੇ ਅੱਠ।
ਫਿਰ ਇੰਨੇ ਕੁ ਨਾਲ ਕਿਆ ਘਾਟਾ ਪਤਾ ਹੋਣ ਲੱਗਿਆ ਤੈਨੂੰ ਵੀ, ਤੂੰ ਵੀ ਦੱਸ। ਓ ਅੱਗੇ ਕਿੰਨਾ ਕੁ ਘਾਟਾ ਟੱਕਾ ਇਹ
ਯਾਰ ਪਾਣੀ ਦਾ ਬਹੁਤ ਔਖਾ ਹੈ। ਇੱਕ ਇੱਕ ਬਿੱਗਾ ਇੱਕ ਨੇ ਪੇਪ ਪਿਆ ਰਿਹਾ ਪੁੱਛੀ ਨੂੰ ਨਾਲ ਨਾਲ ਖਾਲੀ।
ਬੀਗਾ ਜਿਹੜਾ ਹੁਣ ਵੀ ਖਾਲੀ ਹੋ ਰਹਿਣਾ ਉਹ। ਹਲੇ ਤਾਂ ਤੇਰਾ ਗੰਨਾ ਬੀਜ ਵੀ ਹੋ ਜਾਣਾ ਉਹ ਚ। ਸ- ਲੇਜ਼ਰ ਮਾਰ ਕੇ ਨਾ, ਜਦ ਲੇਜ਼ਰ ਵੱਜ ਗਿਆ ਉਹਨੂੰ, ਲੇਜ਼ਰ ਕਦ ਹੋਇਆ ਖੇਤਾਂ ਨੂੰ? ਲੇਜ਼ਰ ਹੋ ਗਿਆ, ਪਾਣੀ ਨੇ ਜਾਣਾ ਹੀ ਨਹੀਂ ਡੌਲ ਤੱਕ।
ਮੈਂ ਖੇਤ ਤਾਂ ਤਿਆਰ ਪਿਆ ਹੈ ਨਾ। ਸ਼ਾਮਾਂ ਬੈਠਣਾ ਕਿ ਧੁੱਪਾਂ ਬੈਠਣਾ?
ਡਾਕਰ ਆ ਮਿੱਟੀ ਆ ਨਾ ਇਹ,
ਪਾੜੇ ਮਾਰੀ ਪਾੜ ਪਾੜੇ ਮਾਰੇ ਰੂਟਾਵੀਟਰ ਦੀ, ਇਹਨੂੰ ਵਾਢੇ ਫਾਲਿਆ ਨਾ। ਸਤਿ ਸ੍ਰੀ ਅਕਾਲ ਜੀ।
ਡਾਕਰ ਮਿੱਟੀ ਆ ਨਾ ਇਹ।
ਡਾਕਰ ਹੈ ਮਿੱਟੀ, ਇਹ ਮਿੱਟੀ ਦਾ ਫਰਕ ਆ ਉੱਥੇ ਨਾਲ ਬਹੁਤ। ਆਹ ਮਿੱਟੀ ਦੇ ਲੈ ਛੋਟੀ ਇੱਧਰ ਜਿਹੜੀ ਆਹ ਹੈ, ਆਹ ਪਹੀ ਉਹ ਵਿਚਾਲੇ ਸਾਲੀ, ਇੱਧਰ ਡਾਕਰ ਹੈ, ਇੱਧਰ ਠੀਕ ਹੈ।
ਹੂੰ
ਕਿਆ ਸਮਝੂਗਾ ਤੂੰ?
ਪਤਾ ਨਹੀਂ ਹੁਣ ਕਿਆ ਸਮਝੀ ਹੈ,
ਐ ਮਰ ਇਹ ਸੜਦੀ ਇੱਕ ਟੁੱਟਾ ਯਾਰ ਹਨਾ, ਕਣਕ ਮਾ ਦਬੀ ਵੀ ਹੈ ਨਾ, ਠੀਕ ਹੈ ਕਣਕ ਦਾ ਮੂੰਹ ਲੇਟਤੀ ਇਹ।
ਦਬੀ ਹੋਈ ਆ
ਇੱਕ ਟੁੱਟਾ ਹੁਣੀ ਗਿਰਨਾ, ਅੱਜੇ ਗਿਰਨੇ ਆ।
ਵਿੱਚ ਵਿੱਚ ਦੇਖਿਆ ਨਾ ਠੱਕ ਦਿਖਦਾ
ਹਾਂ ਅੱਜੇ ਗਿਰਨੇ ਆ ਇਹ ਟੁੱਟਾ ਗਿਰ ਕੇ ਨਾ ਲੋਟ ਕਰ ਲੈਣੀ ਐ।
ਵਿੱਚ ਵਿੱਚ ਕਾਲੀ ਹੈ, ਵਿੱਚ ਪੀਲੀ ਹੈ।
ਹੂੰ ਬਲ ਤੇ ਪਹਿਲਾਂ ਹੀ ਗਿਰਨਾ।
ਹਾਂ
ਹਲੇ ਕਿੰਨੀਆਂ ਪਈਆਂ ਪਈ ਚਾਰ ਹੁਣ ਰਾਤ ਦੀਆਂ
ਹਾਂ
ਯਾਰ। ਕਿਧਰ ਕਿਧਰ ਤਾਂ ਬਹੁਤ ਨੁਕਸਾਨ ਕਰਤਾ ਮੀਂਹ ਨੇ ਕਹਿੰਦੇ।
ਹਾਂ ਤੇ ਗੜੇ ਮਾਰੀ ਹੋਈ ਹੈ।
ਗਟੇ ਮਾਰੀ ਇੱਧਰ ਹੋਈ ਜਲੰਧਰ, ਕਿੰਨੀ ਖਬਰ ਚੱਲਦੀ ਸੀ।
ਮੈਂ ਵੀ ਦੇਖੀ ਵੀਡੀਓ, ਸਾਡੇ ਵੱਲ ਤਾਂ ਕੁਝ ਨਹੀਂ ਪਿਆ ਬਾਈ।
ਹਾਂ ਸਾਡੇ ਤਾਂ ਠੀਕ ਆ ਬਾਈ, ਸਾਨੂੰ ਠੀਕ ਤਾਂ ਇੰਨਾ ਕੇ ਬਹੁਤ ਆ ਸਾਨੂੰ ਤਾਂ ਠੀਕ ਨਹੀਂ ਗੱਲ।
ਮੈਂ ਹਾਂ ਠੀਕ ਆ, ਮਾਰ ਨਹੀਂ ਹੈ ਇਹਦੀ।
ਹਾਂ ਹੋਰ ਅੱਛਾ ਕਣਕਾਂ ਦੀ ਇਹਨਾਂ ਨੂੰ ਪਾਣੀ ਲੱਗੇ ਤਾਂ ਕਣਕ ਟੇਢਾ ਕਰਤੀਆਂ, ਜਿਹੜੇ ਹਟੇ ਨਹੀਂ ਪਾਣੀ ਲਾਉਣੇ ਤੇ ਉਹ ਕਣਕਾਂ ਟੇਢੀਆਂ ਹੋ ਗਈਆਂ।
ਕਣਕ ਨੂੰ ਵਧੀਆ ਹੋ ਗਿਆ ਸਾਡੇ ਵੱਲ ਦਾ। ਇਹ ਨਹੀਂ ਲੱਗਿਆ ਤਾਂ ਕਣਕ ਵਧੀਆ ਰਹੀਆਂ।
ਹਾਂ ਠੀਕ ਹੈ। ਹੁਣ ਆ ਤਾਂ ਮੈਂ ਇੱਕ ਪਾੜ ਪੈ ਗਈ ਨੇ ਇਹਨੂੰ, ਇਹਨੂੰ ਫਾਲੇ ਪਾ ਲਿਆ ਵੀ ਚੁੱਪ ਕਰਕੇ।
ਹੁਣ ਇੱਕ ਰੂਟਾਵੀਟਰ ਦੀ ਪਾਉਣੀ ਆ,
ਇਹ ਹੁਣ ਇਹ ਕਹਿੰਦਾ ਮੈਂ ਕੰਪਿਊਟਰ ਕਰਨਾ ਇਹ।
ਕੰਪਿਊਟਰ ਫਾਲੇ ਮੈਂ ਰੂਟਾਵੀਟਰ ਨਾ ਕਰੂਗਾ।
ਇਹਦੇ ਬਨਾਲੇ ਕਰ ਦੇਵੇ, ਪੱਧਰਾ ਹੋਇਆ ਵਾ ਪਹਿਲਾਂ ਇਹ। ਹੁਣ ਇਹਨਾਂ ਦਾ ਪੱਟੇ ਪਈ ਇਹਨੇ ਰੂਟਾਵੀਟਰ ਨੇ, ਇੰਨੀ ਮਿੱਟੀ ਹਿੱਲਣੀ ਨਹੀਂ ਇੱਧਰ ਤੈਨੂੰ। ਇਹ ਜਿਹੜਾ ਹੁਣ ਰੂਟਾਵੀਟਰ ਵੱਜ ਗਿਆ, ਇਹਦੇ ਪਰ ਕੰਪਿਊਟਰ ਕਰ ਦੇਵੇ ਇਹਨੂੰ, ਠੀਕ ਨਹੀਂ ਗੱਲ? ਇਹਦੇ ਪਰ ਕੰਪਿਊਟਰ ਕਰਕੇ ਉਹਦੇ ਬਾਅਦ ਫਾਲੇ ਨਾਲ ਬਾਹ ਦੂਰ ਤੀ ਡੂੰਘਾ ਰੱਖ ਕੇ ਇਹਨ, ਉਹਦੇ ਬਾਅਦ ਮਾਰ ਰੂਟਾਵੀਟਰ ਦੀ ਫਾਂਟ, ਸਿਆੜ ਕੱਢ ਦੇ ਬਸ। ਗਿੱਲ ਬਥੇਰੀ ਹੋ ਗਈ, ਦੋ ਵੀ ਪਹਿਲੇ, ਪਰਸੋਂ ਵੀ ਪਹਿਲੇ ਕਰ, ਰਾਤ ਵੀ ਪਹਿਲੇ, ਠੀਕ ਨਹੀਂ? ਗਿੱਲ ਪੂਰੀ ਹੋ ਗਈ। ਹੁਣ ਪਾਣੀ ਲਾਉਣ ਦੀ ਮੈਨੂੰ ਤਾਂ ਮੈਂ ਨਹੀਂ ਵੀ ਲੋੜ ਪਊਗੀ ਇਹਨੂੰ, ਜੇ ਲਾਉਣਾ ਹੋਇਆ ਤਾਂ ਲਾ ਦੂੰਗੇ ਖਾਲਾ ਜੀ ਇਹਨੂੰ ਪਿੱਤਲਾ ਪਿੱਤਲਾ ਅੱਬਲ ਮੈਂ ਲੋੜ ਨਹੀਂ। ਇਹਦਾ ਬੀਜਣਾ ਅਠਾਰਾਂ ਉਰੇ ਇਹਨੂੰ ਗੋਲੇ ਨੂੰ ਵੀ ਲਿਆਵਾਂ, ਜਿਹੜਾ ਹੁਣ ਸਾਫ਼ ਕਰਦੀ ਇਹਨੂੰ ਸਾਰੇ ਨੂੰ।
ਪਹਿਲਾਂ ਪਚਾਨਵੇਂ ਤੋਂ
ਪਹਿਲਾਂ ਪਚਾਨਵੇਂ ਤਾਂ ਪਚਾਨਵੇਂ ਥੋੜੀ ਜਿਹੀ ਗਲਤੀ ਕਰ ਗਏ ਅਸੀਂ, ਜੇ ਕਿਤੇ ਰੱਖ ਲੈਂਦੇ ਨਾ ਗੰਨਾ ਫੁੱਲ ਹੋ ਜਾਣਾ ਤਾ, ਇੰਨਾ ਫੁੱਟਦਾ ਤਾ ਗੰਨਾ।
ਬੀਜ ਬਦਲੂਗਾ।
ਇਹ ਕਹਿੰਦਾ ਲੀ ਆ, ਮੈਂ ਲੀ ਮੈਂ ਦੋ ਭਰੀਆਂ ਲਾ ਦਿੰਦੇ, ਇਹਨੂੰ ਕੀ ਲੱਗਣਾ ਦਾ, ਖਰਚਾ ਕਿੰਨਾ ਘਟਣਾ ਤਾ, ਹੋ ਆ ਬਾਹੀ ਦਾ ਘਟਣਾ ਤਾ, ਬੀਜ ਦਾ ਘਟਣਾ ਤਾ, ਅਰ ਗੰਨਾ ਉਨਾ ਹੀ ਨਹੀਂ ਘਟਣਾ ਤਾ। ਉਹਨੇ ਫੇਰ ਦੁਬਾਰਾ ਫੁੱਟਿਆ ਬਹੁਤ ਤਾ, ਬੇਸਾਬ ਫੁੱਟਿਆ ਤਾ। ਫੇਰ ਮੈਨੂੰ ਬਾਅਦ ਮੈਂ ਕਹਿੰਦਾ ਰੱਖ ਲੈਂਦੇ ਰਹਿਣਾ ਤਾਂ ਵਧੀਆ ਹੀ ਤਾ। ਮੈਂ ਹੁਣ ਸਵਾਦ ਦਾ, ਹੁਣ ਸਵਾਦ ਤਾਂ ਤੂੰ ਦੇਖਣਾ ਫਿਰ ਤਾਂ ਅਠਾਰਾਂ ਦਾ ਹੁਣ, ਠੀਕ ਨਹੀਂ ਗੱਲ? ਹਾਂ
ਪਚਾਨਵੇਂ ਕਾ ਲਾਉਣਾ?
ਹਾਂ,
ਪਚਾਨਵੇਂ ਕਾ ਕਾਹਤੇ ਨੀ ਲਾਉਣਾ?
ਉਹ ਪਚਾਨਵੇਂ ਹੁਣ ਪਰਤਾ ਉਰੇ ਉੱਧਰ ਲਾਤੇ ਪਚਾਨਵੇਂ ਪੰਜ ਦੋ ਕਿੱਲੇ, ਉਹ ਜਿਹੜੇ ਉੱਧਰ ਬੀਜੇ ਆ ਉਰੇ ਉਰੇ ਅਠਾਰਾਂ ਲਾਉਂਦੇ ਆ, ਪਚਾਸੀ ਹੈਗਾ ਆਪਣੇ ਕੋਲ ਉੱਥੇ।
ਪਚਾਸੀ ਲਾਓ, ਪਚਾਸੀ ਲਾ ਲਾ ਉਰੇ, ਉਹੀ ਉਹਦਾ ਬੀਜ ਲੈ ਲਿਆ ਉਰੇ ਲਾ।
ਹਾਂ, ਉਹ ਸਾਰਾ ਸੂਰਾਂ ਦਾ ਨਹਿਰ ਹੈ ਲਾ ਕੇ ਸੂਰਾਂ ਦੇ ਨਾਸ ਮਾਰ ਦੇਣਾ।
ਆ ਉੱਥੇ ਵੀ ਤਾਂ ਨਦੀਆਂ ਨਾਲ ਉੱਥੇ ਲਾਇਆ ਪਤਾ
ਕਿੱਥੇ? ਉੱਧਰ ਆਪਣਾ ਗੇੜਾ ਜ਼ਿਆਦਾ, ਇੱਧਰ ਘੱਟ ਹੈ। ਹੋ ਆ ਬਾੜ ਤਾਂ ਸਾਲੀਆਂ ਆਹ ਤਾਂ ਨਹਿਰ ਦੂਰ ਆ, ਨਦੀਆਂ ਨੇੜੇ ਆ,
ਬਾਹਰ ਤਾਂ ਉਨੀ ਹੋਆ ਬਸ, ਫੇਰ ਉਨੀ ਹੋਆ।
ਨਦੀ ਨੇੜੇ ਆ। ਹੈਂ
ਪਚਾਸੀ ਕਰਨਾ, ਬਾਕੀ ਮਰਜ਼ੀ ਤੇਰੀ ਭਾਈ।
ਹੂੰ, ਚੱਲ ਹੁਣ ਦੇਖਦੇ ਆ ਕਿਆ ਪਤਾ ਕਿਆ ਸਲਾਹ ਬਣਨੀ ਦੀ ਜਾਂ ਚੌਰੇ ਦੀ।
ਕੁੜ ਕੁੜਤਿਆਂ ਥਾਣੇ ਇੱਕੋ ਹੀ ਲਿਆ ਤੇ
ਹੂੰ, ਨਾ ਨਾ ਫਰਕ ਹੈ ਥੋੜਾ ਜਿਹਾ।
ਕਿਆ ਕਿਆ ਦਾ
ਕਹਿੰਦਾ ਕੁੜਤਾ ਤੁਸੀਂ ਤਾਂ ਇਕੱਠੇ ਹੀ ਥਾਲ ਚੱਕ ਕੇ ਲਿਆਏ ਤੇ ਮੈਂ ਫਰਕ ਆ ਮਾੜਾ ਜਿਹਾ, ਫਰਕ ਹੈ
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਯਾਰ। ਗਿੱਲ ਤਾਂ ਬਹੁਤ ਹੈ ਗਿੱਲ ਕਰਨਾ ਕਿਆ ਇਹਦਾ?
ਹਾਂ, ਕਿਆ ਕਰੀਏ ਯਾਰ, ਉੜ ਜਾਣਾ ਨਾਲ ਦੀ ਨਾਲ ਗਿਲਤਾ ਹੈ।
ਤੂੰ ਮੇਰੀ ਗੱਲ ਸੁਣ, ਹੁਣ ਤੂੰ ਬਾਹਰ ਨੂੰ ਪਾੜ ਪਾਤੀ, ਸਾਈਡਾਂ ਤੋਂ ਦੋ ਗੇੜੇ ਲਾ ਦੀ ਇਹਦੇ, ਹੁਣ ਕੁਛ ਨਾ ਕਰੀ ਇਹਨੂੰ ਵਿੱਚ, ਇਹਨੂੰ ਕੰਪਿਊਟਰ ਕਰ ਦੇ ਅੱਜੇ ਅੱਜੇ ਕਰ ਦੇ ਇਹਨੂੰ।
ਹੂੰ ਆਹੋ, ਆ ਵੀ ਕਰ ਦਿੰਦੇ ਆ।
ਕਿਆ ਕਰਨਾ ਹੁਣ?
ਗੰਨਾ ਵੀ ਦੇ ਚ ਵੀ ਗੰਨਾ ਗੰਨਾ ਨਿਕਲਣਾ ਬਹੁਤ ਆ, ਤਿੰਨ ਪਰਚੀਆਂ ਹੋਣੀਆਂ, ਦੇਖ ਲਈ।
ਹੈ ਗੰਨਾ ਨਹੀਂ, ਉਹ ਖੱਡਾਂ ਦਾ ਨਹੀਂ ਪਤਾ ਲੱਗਦਾ ਯਾਰ, ਗੰਨਾ ਦਾ ਬਸ ਕਰ, ਗੰਨਾ ਹੀ ਗੰਨਾ ਕਰ ਦੇਣਾ ਹੁਣ, ਧਾਨ ਤੇ ਕਣਕ ਵੀ ਰੱਖ ਲੈ ਕੋਲ।
ਖੱਡ ਦਾ ਆਪਾਂ ਲਾ ਕੇ ਛੱਡੇ ਦੇਣਾ ਉਸ ਤਰ੍ਹਾਂ ਥੋੜੇ ਜਿਹਾ।
ਹਾਂ ਵੀ ਸਾਰਾ ਬਸ ਤਾਂ ਉਹੀ ਕਰ ਦੇਣਾ।
ਗੰਨੇ ਵਾਲਾ ਕੰਮ ਲੋਟਾ, ਬਾਉਂਡ ਘੱਟ ਕਰਾ, ਬੀਜ ਵਧੀਆ ਪਾ ਕੇ ਵਧੀਆ ਬੀਜ ਵੇਚ ਬਣਾ। ਮੈਂ ਤਾਂ ਲਾ ਲਿਆ ਹਿਸਾਬ। ਹੋਰ ਕੀ ਯਾਰ, ਬੀਜ ਕੱਢ ਆਪਣਾ ਯਾਰ।
ਬੀਜ ਦਾ ਮੈਨੂੰ ਬੀਜ ਫੋਨ ਆਉਂਦਾ ਬਾਈ ਦਾ ਲੁਧਿਆਣੇ ਤੋਂ, ਸਾਡਾ ਮਹਾ ਬਾਉਂਡ ਦਾ ਚੱਕਰ ਹੈ।
ਹੁਣ ਬਾਉਂਡ ਨਹੀਂ ਨਾ ਚੱਕਰ ਦਾ, ਬਾਉਂਡ ਦਾ ਬਾਉਂਡ ਦਾ।
ਮੈਂ ਜੇ ਮਿਲ ਖੜ ਗਿਆ ਗੰਨਾ ਤੇਰਾ, ਠੀਕ ਨਹੀਂ ਗੱਲ?
ਹਾਂ, ਹੋਰ ਜਿਹੜਾ ਰਹਿ ਗਿਆ ਤੈਨੂੰ ਦੇ ਦੂੰਗਾ ਬਸ।
ਹਾਂ, ਮਹਾ ਸਾਡਾ ਬਾਉਂਡ ਦਾ ਚੱਕਰ ਸਾਡਾ ਹੈ।
ਨਾਲੇ ਕਹਿੰਦਾ ਭੋਲੇ ਲੈ ਕਰੋ ਸਲਿੱਪਾਂ ਸਲੁੱਪਾਂ ਹੀ ਗੱਲ ਹੀ ਬਣਦੀ।
ਲੱਥੀ ਵੀ ਆ ਦੇਖ,
ਆ ਪਰਚੀਆਂ ਲੈ ਲਈਆਂ, ਬਾਉਂਡ ਚ ਪਾਉਂਗੇ ਬੀਜ ਜਿਹੜਾ ਜ਼ਿਆਦਾ।
ਫਿਰ
ਬੀਜ ਪਿਓਰ ਆ ਬਾਈ ਸਾਡਾ,
ਇਹ ਤਾਂ ਸਰਵੇਅਰ ਨੇ ਦਵਾਇਆ ਹੋਇਆ ਬੀਜ ਆਪਣਾ
ਹੈ
ਪਿਓਰ ਬੀਜ ਆ ਨਾ, ਬੀਜ ਨੂੰ ਜਾਂਦਾ ਗੰਨਾ।
ਫਿਰ ਦੇ ਜਿਹੜਾ ਮੰਗਦਾ ਦੇ ਉਹਨੂੰ, ਮੰਗਦਾ ਜਿਹੜਾ ਬੀਜ ਦੇਈ ਜਾਓ।
ਆਹ ਦੰਦੇ ਆ ਅਸੀਂ,
ਦੇ ਤੇ ਸਰਵੇਅਰ ਨੂੰ ਦੇ ਉਹਨੂੰ ਦੇ।
ਜਿਹਨੂੰ ਉਹ ਕਹਿੰਦੇ ਉਦੋਂ ਦੇ ਦਿੰਦੇ ਆ, ਜਿਹੜਾ ਬਾਉਂਡ ਚ ਪੈ ਜਾਵੇ ਤਾਂ ਠੀਕ ਹੈ ਗੱਲ।
ਅੱਛਾ ਅੱਛਾ।
ਬੀਜ ਪਿਓਰ ਆ, ਮਿੱਲ ਤੇ ਹੀ ਲਿਆ ਤਾ ਮੈਂ।
ਮਿਲ ਵਾਲੇ ਦੇਖ ਕੇ ਵੀ ਗਏ ਤੇ ਗੰਨਾ ਉਰੇ
ਬੀਜ ਪਿਓਰ ਆ ਮੇਰੇ ਕੋਲ, ਅਠਾਰਾਂ ਵੀ ਪਿਓਰ ਆ, ਪਚਾਨਵੇਂ ਵੀ ਪਿਓਰ ਆ। ਨਹੀਂ ਕਿ ਇੱਥੇ ਜਿਹਨੂੰ ਖੜਾ ਪਚਾਨਵੇਂ, ਉਹਦੇ ਥੱਲੇ ਦੇ ਫੁੱਲ ਨਿਕਲਿਆ ਉੱਪਰ।
ਪਚਾਨਵੇਂ ਥਲੇ ਦੋ ਤਿੰਨ ਦੋ ਬੀਜ ਆ ਇਹ, ਇੱਕ ਨੂੰ ਫੁੱਲ ਨਿਕਲਦਾ ਆਹ ਬੀਜ ਸਾਡੇ ਨੂੰ ਐਂਡ ਤੇ ਹੀ ਖੜਾ ਲਾ, ਫੁੱਲ ਨਾ ਨਿਕਲ ਗਿਆ ਇਹਨੂੰ।
ਦੋ ਤੇ ਵੀ ਦੋ ਦੋ ਤੇ ਵੀ ਦੋ ਤਿੰਨ ਤਰ੍ਹਾਂ ਦੇ ਆ ਇਹ।
ਉਹ ਜਿਹੜਾ ਤੁਹਾਡੇ ਕੋਲ ਦਾ ਅੱਗੇ ਉਹਨੂੰ ਵੀ ਫੁੱਲ ਨਿਕਲ
ਹਾਂ
ਉਹ ਪਤਾ ਗੱਲ ਕਿਆ, ਇਹ ਪਿਓਰ ਆ, ਦੋ ਤਿੰਨ ਤਰ੍ਹਾਂ ਦੇ ਬੀਜ ਤੇ ਇੱਕ ਹੁੰਦਾ, ਉਹ ਮਿਕਸ ਹੋ ਜਾਂਦਾ ਵਿੱਚ
ਮਿਕਸ ਹੋ ਗਿਆ ਵਿੱਚ ਉਹਦੇ।
ਪਤਾ ਨਹੀਂ ਕਿਆ ਚੱਕਰ ਸਾਲਾ ਉਹ।
ਗੰਨੇ 'ਚ। ਗੰਨਾ ਜਾਂ ਆਪਾਂ ਬੀਜ ਵੀ ਪਾ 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 ਨਾ ਮਿਕਸ ਮਿਕਸ ਹੋ ਜਾਂਦਾ
ਇਹਨੂੰ ਦੇਖ ਲੈ, ਕੋਈ ਫੁੱਲ ਨਹੀਂ ਹੈਗਾ ਇਹਨੂੰ ਇੰਨੇ ਨੂੰ।
ਹੁਣ ਇਹਦੇ 'ਚ ਵੀ ਆਹ ਗੰਨ, ਹੁਣ ਆਹ ਖੇਤ ਆ, ਇਹ 'ਚ
ਜ਼ਿਆਦਾ। ਹੁਣ ਖੇਤ ਪਿਓ, ਨਵਾਂ ਖੇਤ ਬੀਜੋ,
ਹਾਂ
ਅਠਾਰਾਂ,
ਨਵੇਂ ਖੇਤ 'ਚ ਇੱਕੋ ਬੀਜ ਲਾਓ।
ਫਿਰ ਅਸੀਂ ਕਲਮ ਵਾਲਾ ਤਿਆਰ ਕਰਿਆ ਤਾ ਇਹ,
ਇਹ 'ਚ ਪਚਾ ਚੱਕਰ ਦੱਸਾਂ ਕਿਆ ਏ।
ਉਹੀ ਤਾਂ ਕਹਿਣਾ,
ਹੁਣ ਆਹ ਖੇਤ ਆਹ ਆਹ ਖੇਤ ਇਹ 'ਚ ਪਚਾਨਵੇਂ ਦਾ ਹੁਣ ਪੱਟ ਤਾ, ਅਠਾਰਾਂ ਬੀਜਣ ਲੱਗੇ ਹੋਏ ਆ। ਠੀਕ ਆ, ਹੁਣ ਇਹਦੇ 'ਚ ਪਚਾਨਵੇਂ ਦੀ ਕੋਈ ਅੱਖ ਜੰਮੇ ਆਈ ਪਿਛਲੀ, ਅਠਾਰਾਂ 'ਚ ਮਿਕਸ ਹੋ
ਉਹ ਬੀਜ
ਉਹੀ ਤਾਂ।
ਜਾਣਾ।
ਰਲੈਸ ਹੋ ਗਈ ਉਹਦੇ ਚ।
ਹਾਂ, ਰਿਲੈਕਸ ਹੋ ਗਈ।
ਇਹ ਹੁੰਦਾ ਬਸ ਬੀਜ ਕੱਢ ਕੇ ਅੱਖ ਨਾਲ ਤਿਆਰ ਕਰ ਲਾ, ਚਾਹੇ ਚਾਹੇ ਆਪਣਾ ਅਲੱਗ
ਠੀਕ ਆ,
ਜਿਹੜਾ ਜਿਹੜਾ ਆਪਾਂ ਉਹ
ਪੱਛੀ ਨਾਲ ਕਰਨਾ,
ਗਾਹਾਂ ਨੂੰ ਜਿਹੜਾ ਗੰਨਾ
ਇੱਥੇ ਉਰੇ ਲਾਇਆ ਤਾ ਨਾ,
ਉਹ ਬੀਜ ਤਾਂ ਉਹ
ਬੀਜਣਾ,
ਉਹ ਬੀਜ ਪਿਓਰ ਤਾ।
ਉਹ ਪਿਓਰ ਤਾਂ
ਗਾਹਾਂ ਨੂੰ ਜਿਹੜਾ ਬੀਜ ਆਪਾਂ ਨੇ ਬੀਜਣਾ ਅਠਾਰਾਂ ਦਾ, ਭਾਅ ਵਾਲ ਦਾ ਹੀ ਪਾ ਹੋਣਾ ਉਹ, ਕਿਉਂਕਿ ਉਹ ਪਿਓਰ ਹੈ।
ਉਹ ਭਾ ਉਹ ਭਾਲ ਤੇ ਪਊਗਾ ਜੇ ਗਾਹਾਂ ਨੂੰ ਪਚਾਨਵੇਂ ਰੱਖਣਾ, ਅਠਾਰਾਂ ਰੱਖਣਾ ਹੈ, ਉਹ ਪਊਗਾ ਨਵੇਂ ਖੇਤ ਜਿਹਦੇ ਮੈਂ ਗੰਨਾ ਨਾ ਹੋਵੇ।
ਪਚਾਨਵੇਂ ਵੀ ਅਠਾਰਾਂ ਰੱਖਣਾ
ਨਹੀਂ ਦੂਏ
ਉੱਥੇ
ਉਹ ਬੀਜ ਫਰੈਸ਼ ਖੇਤ, ਫਰੈਸ਼ ਖੇਤ ਚ ਪੈਣਾ।
ਗੰਨੇ ਦੀ ਅੱਖ ਜੰਮਣੀ ਜੰਮਣੀ ਵਿੱਚ, ਫਿਰ ਥੋੜਾ ਮਿਕਸ ਹੋ ਜਾਂਦਾ ਇਹ। ਹਾਂ ਜਿਹੜਾ ਕੁੱਤਾ ਕਾਲਾ ਕਹੀਗਾ ਮੇਰੇ ਕੁੱਤੇ ਵੇਚਦੇ ਕੁੱਤੇ ਵੇਚਦੇ, ਮੈਂ ਕੁੱਤੇ ਕਾ ਵੇਚੀ ਹੁਣ ਤੇ
ਜਿਹੜਾ ਤੇਰਾ ਉੱਥੇ ਦਾ ਆਹ
ਹੈ ਕਿਹੜਾ?
ਜਿਹੜਾ ਉੱਥੇ ਪਾਇਆ ਰੌਤਾ ਪਾਇਆ,
ਉਹ
ਹਾਂ
ਉਹ ਵੀ ਤਾਂ ਪਿਓਰ ਹੋ ਗਿਆ।
ਪਚਾਨਵੇਂ ਆ, ਉਹ ਪਿਓਰ ਆ। ਹਾਂ
ਉਹ ਪਿਓਰ ਹੈ।
ਉਹਦੇ ਚ ਜੀ ਜੀ ਜੀਰੀ ਆ ਗਈ, ਜੀਰੀ ਤੇ ਬਾਅਦ
ਹਾਂ ਉਹ ਜੀਰੀ ਲੱਗ ਲਈ ਪਿਓਰ ਹੋ ਗਿਆ, ਉਹ
ਉਹ ਤੇ ਪਿਓਰ
ਜਬੀ ਆ ਗਈ,
ਵੀ ਪਿਓਰ ਹੋ ਗਿਆ।
ਆ, ਉਹ ਪਿਓਰ ਆ,
ਗੰਨਾ ਖਤਮ ਹੋ ਗਿਆ ਉੱਥੇ ਤੇ,
ਹਾਂ
ਪਿਓਰ
ਉਹ ਉਹ ਪਿਓਰ ਹੋ ਗਿਆ ਹੁਣ।
ਪਿਓਰ ਹੋ ਗਿਆ।
ਐ ਚ ਰਲੈਸ ਹੋਊਗੀ ਅਠਾਰਾਂ ਚ।
ਇਹ ਤਾਂ ਹੋ ਗਈ,
ਇਹ ਅਠਾਰਾਂ ਚ ਰਿਲਾਇਸ ਹੋਊਗੀ
ਇਹ ਆਪਾਂ ਨੇ ਦੇਣਾ ਹੀ ਨਹੀਂ ਕਿਸੇ ਨੂੰ ਬੀਜ।
ਬੈਕ ਟੂ ਬੈਕ ਆ ਨਾ।
ਇਹ ਬੀਜ ਨਹੀਂ ਦੇਣਾ ਹੈਗਾ, ਉੱਥੇ ਵਾਲਾ ਬੀਜ ਫੇਰ ਦੇ ਦੂੰਗੇ, ਮੁੰਡੇ ਦਾ ਦੇ ਦੂੰਗੇ, ਠੀਕ ਨਹੀਂ?
ਹੂੰ
ਉਹ ਮੁੰਡਾ ਹੈਗਾ।
ਭਾਅ ਵਾਲ ਰੌਤਾ ਪਿਓਰ ਆ, ਫਰਕ ਆ ਬਾਈ, ਪਿਓਰ ਦਾ ਫਰਕ
ਹਾਂ
ਥੋੜਾ ਜਿਹਾ ਕਰਨਾ ਗਲਤ ਹੋ ਗਿਆ, ਇਹਦੇ ਚ ਪਚਾਨਵੇਂ ਬੀਜਣਾ ਤਾਂ ਆਪਾਂ ਨੇ,
ਪੈਂਦਾ। ਜਦ ਮਿਕਸ ਕਰਨਾ ਹੁੰਦਾ ਫੇਰ ਕੰਮ ਖਰਾਬ ਹੋ ਜਾਂਦਾ।
ਉੱਥੇ ਲਾਉਣ ਤਾਂ ਅਠਾਰਾਂ।
ਉੱਥੇ ਅਠਾਰਾਂ ਲਾਉਣਾ ਤਾਂ ਉਹ ਅਠਾਰਾਂ ਪਿਓਰ ਹੋ ਜਾਣਾ, ਫਿਰ ਇਹ ਪਚਾਨਵੇਂ ਫਿਰ ਪਿਓਰ ਤਾਂ।
ਚੱਲ ਉਹਦਾ ਗਾਹਾਂ ਨੂੰ ਖੇਤ ਬਦਲਦੇ ਆਪਣਾ ਹੋਰ।
ਗਾਂ ਨੂੰ ਮੰਡ ਚ ਦੇਖਦੇ ਆ।
ਇੱਕ ਤਾਂ ਗੱਗੇ ਜਾਂ ਗੰਨਾ ਲੱਗਦਾ ਨਾ, ਜਿਹੜੇ ਮਰਜ਼ੀ ਖੇਤ ਹੋਵੇ। ਹੁਣ ਤੂੰ ਹਿਸਾਬ ਲਾ ਲਾ ਤੂੰ, ਦੇਸੀ ਜ਼ਮੀਨ ਜਿਹੜੀ ਆਪਣੀ ਠੇਕਾ ਜ਼ਮੀਨ ਆ, ਕੋਈ ਉਹ ਪਾਉਂਦਾ ਰਹੇ ਉਹਦੇ ਚ ਦੇਸੀ। ਯਾਰ ਹੁਣ ਗੰਨਾ ਲੱਗਣਾ ਸਰਦਾਰ ਜੀ, ਮੈਂ ਕਹਿੰਦਾ ਜੇ ਝੁੰਡੇ ਇਕੱਠਣ ਇਕੱਠੇ ਕਰਨ ਲੱਗ ਜਾਏ ਇਹਨਾਂ ਨੇ, ਇਹ ਜਿਹੜੇ ਝੁੰਡਾ ਹੁੰਦਾ ਦੇਖ ਲੈ ਗੰਨੇ ਦਾ, ਇਕੱਠਾ ਕਰ ਲਾ ਜਾਂ ਦਸ ਟਰੇਲੇ ਭਰ ਜਾਣ, ਉਹ ਮੰਨ ਕੇ ਚੱਲ ਵੀ ਉਹਦਾ ਰੇਹ ਬਣਨਾ ਕਰਕੇ ਫੇਰ ਤਾਂ ਹੀ ਖੇ ਗੰਨੇ ਵਾਲੇ ਖੇਤ ਹੋਰ ਤਕੜਾ ਹੋ ਜਾਂਦਾ, ਹੋਰ ਫਸਲ ਖਾਤਰ।
ਹਾਂ,
ਜਿਹੜਾ ਹੋਰ ਫਸਲ ਲਾਉਣੀ ਆਪਾਂ ਨੇ, ਗੰਨੇ ਵਾਲਾ ਖੇਤ ਤਕੜਾ ਹੋ ਜਾਂਦਾ ਪੂਰਾ, ਨਾ ਸਾਲੇ ਮੈਂ ਕੱਖ ਹੋਵੇ ਨਾ ਕੰਡਾ ਹੋਵੇ, ਸੁਥਰੇ ਹੋ ਜਾਂਦੇ ਆ।
ਆ ਸਾਲੇ ਚ ਕਿਹੜਾ ਜੁੰਡਾ ਰਿਹਾ, ਫੜਤਾ ਸਾਰਾ ਕੁਝ।
ਆਹਾ ਹੁਣ ਪਤਾ ਵੀ ਨੀ ਲੱਗਣਾ ਤੈਨੂੰ,
ਸਾਲਾ ਬਾਹੀ ਦਾ ਵੀ ਫਰਕ ਆ ਬਾਈ, ਮੈਂ ਤਾਂ ਦੇਖ ਲਿਆ ਬਥੇਰਾ ਬਾਇਆ ਮੈਂ ਟਰੈਕਟਰ ਛੋਟਾ ਵੀ, ਜਿਹੜਾ ਸਾਲਾ ਬੜੇ ਟਰੈਕਟਰ ਦੀ ਬਾਹੀ ਆ, ਖਰਚਾ ਤਾਂ ਜ਼ਰੂਰ ਆ, ਤੇਲ ਜ਼ਿਆਦਾ ਪੀਂਦੇ ਆ ਟਰੈਕਟਰ ਬੜੇ, ਪਰ ਆਏ ਆ ਵੀ ਫਿਰ ਨਜ਼ਾਰਾ ਆਏ।
ਡੂੰਗੀ ਬਾਹੀ ਕਰਿਆ ਨਾ, ਇਹ ਤਾਂ ਇਹ ਹੈ
ਹੁਣ ਇਹਦੇ ਚ ਐਂ ਥੋੜੋ ਵੀ ਫਾਲੇ ਚੱਕਣੇ ਆ ਯਾਰ, ਰੂਟਾਵੀਟਰ ਨੂੰ ਦਮ ਦੇਣਾ ਏ, ਉਹ ਮੈਥੀ ਨੂੰ ਵਿਚਾਰੇ ਨੂੰ ਦਮ ਦੇਣਾ ਪੈਂਦਾ ਤਾ, ਉਹ ਉੱਪਰ ਉੱਪਰ ਵਧੀਆ ਸਫਾਈ ਕਰਦਾ ਤਾਂ ਥੱਲੇ ਡੂੰਘਾ ਜਾਂਦਾ ਸੀ ਦਾ।
ਆਮ ਦੇਣਾ ਪੈਂਦਾ ਲਾ।
ਹੁਣ ਇਹਦੇ ਚ ਦੇਖੀ ਜਿੱਦਣ ਮੈਂ ਹੁਣ ਫਾਲਿਆਂ ਨਾਲ ਪੱਟਣਾ ਲੇਜ਼ਰ ਤੇ ਬਾਅਦ ਇਹ ਰੌਤਾਂ ਤਾਂ ਆਈ ਸਿਆੜ ਵਧੀਆ ਨਿਕਲੇ ਤੇ ਪੀਣੀ ਤਾਂ ਤਾਂ ਕਪੀਲੀ।
ਸ਼ਾਮ ਨੂੰ ਬੋਲੇ ਨੂੰ ਲਿਆਈ ਆ ਵੀਰ। ਹੋ ਸ਼ਾਮ ਨੂੰ ਖੁਰਪਾ ਦਾਤੀ ਕਹੀ ਉਹਨੂੰ ਕਹਿਣਾ ਸਾਰੇ ਹੱਥ ਸਾਫ਼ ਕਰ ਦੇ ਆ ਲਾਗ ਲਾਗ ਐਨ, ਠੀਕ ਨਹੀਂ?
ਆਹੋ
ਫੇ ਲੋਟ ਆ ਜਾਣਾ ਕੰਮ ਨੇ ਐਨ।
ਅੱਜ ਫੇਰ ਫੋਨ ਆਇਆ ਮੈਨੂੰ ਟਰਾਲੇ ਨੂੰ, ਮੈਂ ਬਾਈ ਉਹ ਤਾਂ ਵੇਚਤਾ ਯਾਰ ਹੁਣ
ਹੂੰ ਕਹਿੰਦਾ ਇਹ ਤਾਂ ਅਸੀਂ ਵੀਡੀਓ ਦਾ ਦੱਸ ਦਿੰਦੇ, ਹੁਣ ਦੱਸਣਾ ਤਾਂ ਪੈਂਦਾ, ਫੋਨ ਬਹੁਤ ਆਈ ਜਾਂਦੇ ਆ। ਮੇਰਾ ਹੀ ਪਤਾ ਨਹੀਂ ਗਏ ਅੱਜ, ਪਤਾ ਨਹੀਂ ਨਹੀਂ ਗਏ
ਪਤਾ ਨਹੀਂ। ਕਹਿੰਦਾ ਥੱਲੇ ਆਉਣਾ ਅੱਜ ਦੇਖਦੇ ਆ ਕਹਿੰਦਾ, ਕਹਿੰਦਾ ਤਾਂ ਹੈਗਾ ਤਾਂ ਲਿਆਉਣਾ ਤਾਰੇ ਦਾ ਖੜਾ ਕੋਈ ਟਰਾਲਾ, ਇੱਕ ਪਲਾਹੇ ਦਾ ਇੱਕ ਤਾਰੇ ਦਾ।
ਹੈ। ਹੋਰ ਹੋਰ ਖੜਾ,
ਹਾਂ ਹੂੰ ਇੱਕ ਚੌਵੀ ਵੀ ਮਾਡਲ ਖੜਾ, ਇੱਕ ਤੇਈ ਮਾਡਲ ਹੈ।
ਚੱਲ ਦੇਖੋ ਜਾਂ ਤਾਂ ਸ਼ਾਮ ਨੂੰ ਫਿਰ ਦੇਖਦੇ ਪੰਮੇ ਕਿੰਨੀ ਪਾਰਟੀ ਹੋਊਗੀ ਜਾਂ ਫਿਰ ਇੱਕ ਨਹੀਂ ਮੁੜਿਆ ਹੈ ਹੋ ਜੂਗੀ ਬੱਸ ਵਿੱਚ ਹੋਊਗੀ, ਠੀਕ ਹੈ।
ਜਦੇ ਫੇਰ ਅਮਨ ਲੱਗਦਾ ਹੋ ਜਾਣੀ ਹੋ ਜਾ। ਪੰਪ ਜੇ ਦਾ ਬਥੇਰੇ ਦੇ ਕੇ ਤੋਰਿਆ ਤਾਂ ਮੈਂ,
ਫਿਰ ਸ਼ਾਮ ਨੂੰ ਰੱਖੀ ਹੁਣ ਭੁੱਖੇ ਜੇ ਭੁੱਖੇ ਜੇ ਰਹੀਏ ਮਾੜੇ ਜੇ ਪਨੀਰ ਵਾਲੇ ਪਕੌੜੇ ਖਾਊਗਾ ਹੀ ਅੱਗੇ ਹੈ।
ਦੇਖੋਗਾ ਖਲਾਉਂਦਾ
ਪੰਪ ਦਾ ਬਹੁਤ ਤੋਰਿਆ ਤਾਂ ਮੈਂ ਦੇ ਕੇ।
ਕਿਤੇ ਸਮੋਸੇ ਨਾਲ ਇਹਨਾਂ ਨੇ ਸਾਰ ਦੂਏ ਜਾਂ ਛੇ ਲੱਖ ਦਾ ਟਰੇਲੇ 'ਤੇ ਲਾਉਣਾ ਚਾਰ ਲੱਖ
ਚਾਰ ਪੀਰ ਦਾ ਕੋਈ ਜਿਹੜਾ ਦੇ ਦੂੰ ਤੈਨੂੰ ਤਾਰੇ ਦਾ।
ਸਾਢੇ ਪੰਜ ਪੁੰਜ ਲੱਗੂਗੇ ਇਹਦਾ, ਪੌਣੇ ਪੰਜ
ਪੰਜ ਦੇ।
ਸਾਢੇ ਪੰਜ ਲੱਖ ਰੁਪਈਆ ਮੰਗਿਆ ਅਗਲੇ ਨੇ, ਸਾਢੇ ਪੰਜ ਲੱਖ ਦਸ ਹਜ਼ਾਰ ਰੁਪਈਆ ਵੀ ਕਹਿੰਦਾ ਬਾਈ, ਕਹਿੰਦਾ ਤੇਰਾ ਮਾਣ ਆਦਰ ਕਰ ਦੂੰਗਾ ਬਸ।
ਕਿੰਨਾ ਫੇਰ
ਹਾਂ ਵੀ ਆਇਆ ਇਹ ਤੂੰ
ਠੀਕ ਹੈ, ਪਨੀਰ ਦੇ ਪਕੌੜੇ ਕਰਦੀ ਆ ਸ਼ਾਮ ਨੂੰ ਫਿਰ ਹੁਣ
ਜਿਹਨੇ ਗਾਹਾਂ ਵਾਲਾ ਉਹਨੂੰ ਪਤਾ ਹੁੰਦਾ ਬਾਈ ਵੀ ਕਿਆ ਰੇਟ ਮੰਗਦਾ ਅਗਲਾ।
ਉਹ ਤਾਂ ਹੋਊਗਾ। ਪਰ ਹਾਂ ਇਹ ਲੈਣਾ ਵੀ ਭਾਈ ਬੜਾ ਹੀ ਨੇ
ਸਾਢੇ ਅਠਾਰਾਂ
ਉਹ ਟਰੈਕਟਰ ਬੜਾ ਲੋਗਾ ਮੈਂ ਕਹਿੰਦਾ।
ਟਰੈਕਟਰ ਦਾ ਤਾਂ ਜ਼ਰੂਰ
ਟਰੈਕਟਰ ਦਾ ਬਾਈ ਲੈ ਕੇ ਮੈਂ ਇਹਨੂੰ ਕਿਹਾ ਵੀ ਟਰੇਲੇ ਦੇ ਨਾਲ ਟਰੈਕਟਰ ਹੀ ਬਦਲਣਾ ਪੈਣਾ, ਉਹ ਤਾਂ ਬਦਲਣਾ ਹੀ ਪੈਣਾ।
ਹੂੰ ਤੇ ਬਦਲਣੀ ਪੈਣਾ।
ਉਹ ਟਰਾਲੇ ਤੇ ਔਖਾ ਹੁੰਦਾ ਟਰੈਕਟਰ ਦਾ ਤਾਂ ਚੱਲ
ਉਦਣ ਆਵੇ ਕਹਿੰਦਾ ਕਹਿੰਦਾ ਲੱਕ ਮਾਰਦਾ ਜਾਂਦਾ ਤਾਂ ਉਦਣ ਕਿੰਨਾ ਸਤਾਰਾਂ ਅਠਾਰਾਂ ਫੁੱਟ ਦਾ ਉਹ ਵੀ ਸਤਾਰਾਂ ਦਾ ਅਠਾਰਾਂ ਦਾ
ਹੂੰ ਅਠਾਰਾਂ ਦਾ
ਅਠਾਰਾਂ ਤਾਂ ਅਠਾਰਾਂ ਫੁੱਟ ਨੂੰ ਯਾਰ ਮਹਿੰਦਰਾ ਛੋਟਾ ਹੋ ਜਾਂਦਾ ਬਹੁਤ,
ਲੱਕ ਮਾਰਦਾ ਜਾਂਦਾ ਤਾਂ ਕਹਿੰਦਾ ਘਮਾਉਂਦਾ ਦਾ ਟਰੇਲਾ। ਤੇ ਟਰੈਕਟਰ ਵੀ ਭਾਰੀ ਚਾਹੀਦਾ ਬਾਈ, ਟਰੈਕਟਰ ਵੀ ਭਾਰੀ ਚਾਹੀਦਾ।
ਪਕਾਉਣਾ ਚਾਲੀ ਬਿਆਲੀ ਕੁਇੰਟਲ ਦਾ ਟਰਾਲੀ ਹੋ ਜਾਣਾ
ਹੋਰ
ਤਰਤਾਲੀ ਕੁਇੰਟਲ ਦਾ ਹੋ ਜਾਣਾ ਘੱਟ ਤੇ ਘੱਟ, ਸਾਢੇ ਅਠਾਰਾਂ ਫੁੱਟ
ਫੇਰ।
ਹੋ ਜਾਣਾ ਇੰਨਾ
ਤਰਤਾਲੀ ਸਾਢੇ ਤਰਤਾਲੀ ਚੁਤਾਲੀ ਉੱਥੇ ਜੇ ਅਠਾਰਾਂ ਕੁਇੰਟਲ ਦੀ ਮਹਿੰਦਰੀ ਕਿਆ ਕਰੂੰਗੀ ਮੂਹਰੇ ਫਿਰ ਟਰੈਕਟਰ ਤਾਂ ਬਦਲਣਾ ਪੈਣਾ ਬਾਈ। ਚੱਲ ਆਇਆ ਵੀ ਹੌਲੀ ਗੇਰ ਲੂੰਗਾ, ਹਲੇ ਇੱਕ ਦੋ ਸਾਲ ਕੱਢ ਲੂੰਗਾ, ਬਦਲਣਾ ਤਾਂ ਪੈਣਾ ਹੀ ਹੈ।
ਹੂੰ
ਬਦਲਣਾ ਤਾਂ ਪੈਣਾ ਹੀ ਆ ਬਾਈ। ਚੱਲ ਹਾਲੀ ਹੁਣ ਮਾੜੇ ਸੰਦ ਦੀ ਬਾਈ ਖੇਤੀ ਵੀ ਨਹੀਂ ਹੈਗੀ ਜੇ ਤੂੰ ਕਹਾਂ ਹੈ ਕਿ ਨਹੀਂ।
ਸਹੀ ਗੱਲ। ਹੂੰ
ਹੁਣ ਨਹੀਂ, ਹੁਣ ਮਾੜੇ ਸੰਦ ਦੀ ਖੇਤੀ ਹੈਗੀ, ਹੁਣ ਸੰਦ ਤਗੜੀ ਚਾਹੀਦੇ ਸਾਲੇ।
ਫਰਕ ਪਈ ਜਾਂਦਾ ਯਾਰ, ਜਿੰਨਾ ਦੱਬ ਕੇ ਪਾਉਂਗਾ ਉਹਨਾਂ ਰੱਜ ਕੇ ਖਾਊਂਗਾ, ਸਮਝ ਗਿਆ?
ਹੂੰ
ਜਿਹੀ ਬਾਹ ਬਈ ਆਉਂਗਾ ਖੇਤ ਸੁਥਰੇ ਹੋਣਗੇ, ਉਨੀ ਫਸਲ ਜ਼ਿਆਦਾ ਹੁੰਦੀ ਹੈ।
ਹੂੰ ਜੇ ਕੱਟ ਨਾ ਲੱਗੇ
ਕੱਟ ਤਾਂ ਚੱਲ ਜਿਹੜਾ ਲੱਗਿਆ ਉਹ ਲੱਗਿਆ,
ਠੀਕ ਹੈ ਗੱਲ,
ਜਿੰਨੀ ਕੁ ਡੂੰਗੀ ਬਾਹੀ ਕਰਦਾ ਉਹਨਾਂ ਕੱਟ ਲੈਂਦਾ।
ਉਹਨਾਂ ਕੱਟ ਲੱਗ ਜਾਂਦਾ ਸਾਲਾ। ਠੀਕ ਹੈ।
ਤਾਂ ਹੀ ਕਹਿੰਦਾ ਵੀ ਇਹਨਾਂ 'ਚ ਵੀ ਖੱਤੀਆਂ 'ਚ ਗੰਨੇ ਹੀ ਬੀਜ ਲੈ।
ਉਹ ਨਹੀਂ ਕੱਖ ਕਿੱਥੇ ਬੀਜਣਾ ਹੈ ਜਰੀ ਜ਼ਰੂਰੀ।
ਉਹ ਕੱਖ ਤਾਂ ਹੋ ਜਾਣੇ, ਕੱਖ ਖਲੰਬੜਾਂ ਵਾਲਾ ਵਿੱਘਾ ਹੋ ਗਿਆ ਆਪਣਾ, ਠੀਕ ਆ।
ਹਾਂ ਹਾਂ,
ਇੱਕ ਆਪਾਂ ਨੇ ਉਹ ਪਰਲਾ ਪਰਲਾ ਆ ਸਾਰੇ ਕੱਖ ਬੀਜਣੇ ਆ, ਆਹ ਉਹਦੇ ਜੀਰੀ ਖਤਮੇ ਕਰ ਦੇਣੀ। ਇਹਦੇ ਚ ਕੱਖ ਬੀਜ ਸਾਰੇ ਚ, ਇਹਦੇ ਚ ਇਹ ਚ ਇਹ ਚ ਆਪਣਾ ਗਾਹਾਂ ਨੂੰ ਜੀਰੀ ਮੰਡ ਚ ਹੋ ਗਏ ਨੌ ਕਿੱਲੇ, ਰੇਤਾ ਹੋ ਗਿਆ, ਪਿੰਡ ਹੋ ਗਿਆ, ਹਾਂ
ਕਿਹੜੇ ਚ? ਹੂੰ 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 ਜੇ ਬੂਟੇ ਪੱਟੋਗੇ ਬੂਟੇ ਵਾਲਾ ਹੋ ਗਿਆ
ਬੂਟਿਆਂ ਵਾਲਾ ਹੋ ਗਿਆ। ਇਹਦੇ ਚ ਆਓ ਤੇ ਖੱਤੀ ਚ ਗੰਨਾ ਬੀਜ, ਇਹ ਚ ਕੱਖ ਬੀਜ ਦੂੰਗੇ ਸਰ।
ਫੇਰ। ਯਾਰ ਮੇਰੀ ਗੱਲ ਸੁਣ ਲੈ, ਗੰਨੇ ਨੂੰ ਖੱਤੀ ਨੂੰ ਜਗ੍ਹਾ ਛੱਡਣੀ ਪੈਂਦੀ ਗੰਨੇ ਉਹਦੇ ਖਾਤਰ ਆਲ ਦਾਲੇ।
ਲੋੜ ਨਹੀਂ ਹੈਗੀ, ਲੋੜ ਨਹੀਂ ਹੈਗੀ। ਦੱਸਾਂ ਕਿਆ ਹੋਣਾ ਏ, ਦੰਦ ਮਾਰ ਕੇ ਨਾ ਦੰਦ ਜਿਹਾ ਪਿਆ ਏ ਉਹ ਤੇ ਸਿੰਮੇ ਕੋਲ ਲਾਕ ਦੰਦ ਮਾਰ ਸਾਰਾ ਐਨ, ਠੀਕ ਆ।
ਹਾਂ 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 ਹਾਂ,
ਉੱਪਰ ਉੱਪਰ ਲਫਾਫਾ ਦੱਬ ਦੇ ਬਸ।
ਲਫਾਫਾ ਆ ਚੂਹੇ ਦੇ ਧਾਨ ਨਹੀਂ ਹੈਗੇ ਇਹ, ਤੇ ਚੂਹਾ ਹੈ, ਦੰਦ ਚੂਹੇ ਦੇ ਵੀ ਦੇਖ ਲੈ, ਐ ਖੜੇ ਮੂਹਰੇ ਨੂੰ ਆਏ।
ਤੂੰ ਗੱਲ ਨਹੀਂ ਸਮ ਤੂੰ ਮੇਰੀ ਗੱਲ ਨਹੀਂ ਸਮਝਦਾ ਹੈਗਾ।
ਹਾਂ
ਇਹਦੇ ਚ ਕੁਛ ਨਾ ਕਰ, ਇਹ ਚ ਸਾਲਾ ਬੀਜੇ ਵੀ ਪਚਾਸੀ ਮੈਂ ਦੇਖਿਆ ਪਹਿਲਾਂ ਹੀ ਚਕਾ ਚੱਕਾ ਚਕਾ ਦੇ ਕਲਾੜੀ ਕਲੂੜੀ ਵਾਲੇ ਨੇ। ਤੂੰ ਮੰਨਦਾ ਨਹੀਂ ਤਾਂ ਮੇਰੀ ਗੱਲ।
ਚੱਲ ਦੇਖੂਗੇ ਯਾਰ।
ਜੀਰੀ ਕਿੰਨੇ ਦੀ ਹੋਣੀ ਤੀ ਉਰੇ? ਤੂੰ ਕਹਿੰਦਾ ਜੀਰੀ ਲਾਉਣੀ ਜੀਰੀ ਲਾਉਣੀ ਆ, ਕਿੰਨੀ ਜੀਰੀ ਹੋ ਜਾਂਦੀ?
ਹਾਂ
ਤੀਹ ਕੁਆਂਟਲ ਜੀਰੀ ਹੋਣੀ ਨਹੀਂ ਤਾਂ ਤੀਹ ਕੁਆਂਟਲ ਤਾਂ ਕਿੱਲੇ 'ਚ ਹੁੰਦੀ ਆ।
ਹੂੰ ਹੂੰ
ਕਿੰਨੀ ਜਗ੍ਹਾ ਏ? ਦੋ ਵਿੱਘੇ ਜਗ੍ਹਾ, ਸਵਾ ਦੋ ਮਸਾਂ ਇਹ।
ਹੂੰ ਹਾਂ ਦੱਸ ਫਿਰ।
ਕਿੰਨੀ? ਪੰਦਰਾਂ ਹਜ਼ਾਰ ਤੀਹ ਹਜ਼ਾਰ ਦੀ ਹੋਣੀ ਦੀ ਜੀਰੀ।
ਤੀਹ ਹਜ਼ਾਰ ਦੀ ਫਸਲਾਂ ਦੋ ਨਹੀਂ ਲਈਆਂ ਉਹਨੇ ਉਹਨੇ ਗੰਨੇ ਨੇ।
ਕਿਹਨੇ ਕਿਹੜੇ ਨੇ? ਉਹ ਤੂੰ ਤੇ ਬਾਦੇ ਗੰਨੇ ਤੇ ਬਾਦੇ ਕਹਿੰਦਾ ਤਾ, ਫਿਰ ਗੰਨਾ ਵੀ ਅੱਸੀ ਹਜ਼ਾਰ ਦਾ ਹੋ ਗਿਆ।
ਤੇ ਉਹਦਾ ਗੱਲ ਬਾਕੀ ਛੱਡ ਤੂੰ ਤੂੰ ਉਹਦੇ ਬਾਅਦੇ ਕਹੇ ਤਾਂ ਗੰਨੇ ਤੇ ਉਹਦੇ ਬਾਅਦੇ ਕਹੇ ਤਾਂ ਫਿਰ ਉਹਦੇ ਬਾਅਦੇ ਧਾਨ ਲੱਗਦੇ, ਧਾਨ ਤੇ ਬਾਅਦ ਕਣਕ ਹੁੰਦੀ ਹੈ, ਦੋ ਹੀ ਫਸਲਾਂ ਲੈ ਜਾਂਦਾ।
ਫਿਰ ਕਿੰਨੇ ਦਾ? ਦਸ ਕੁਆਂਟਲ ਕਣਕ ਹੋ ਜਾਂਦੀ ਉਰੇ, ਹੋਣੀ ਨਹੀਂ ਤੀ। ਵੀਹ ਕੁਆਂਟਲ ਕਿੱਲੇ ਦੀ ਹੁੰਦੀ ਆ। ਪੰਜ ਕੁਆਂਟਲ ਕਣਕ ਲਾ ਲੈ, ਦਸ ਹਜ਼ਾਰ ਦੀ ਕਣਕ ਹੋਈ, ਤੀਹ ਹਜ਼ਾਰ ਦਾ ਤੇਰੀ ਜੀਰੀ ਹੋਣੀ ਸੀ, ਚਾਲੀ ਹਜ਼ਾਰ।
ਉਹ ਗੰਨੇ ਪਰ ਵੀ ਬਥੇਰਾ ਖਰਚਾ ਆਉਂਦਾ, ਮਾਰੀ ਜਾਂਦਾ ਗੱਲਾਂ।
ਖਰਚਾ ਤਾਂ ਆਉਂਦਾ, ਮੋਟੀ ਫਸਲ ਆ ਸਾਲੀ, ਹੋਰ ਤਾਂ ਕੁਛ ਨਹੀਂ।
ਹਾਂ ਫਸਲ ਮੋਟੀ ਆ, ਬਥੇਰੀ ਮੋਟੀ, ਹੁਣ ਅੱਠ ਨੌ ਕਿੱਲੇ ਕਰਤੇ ਥੋੜੇ ਆ।
ਮੈਂ ਤਾਂ ਕਹਿੰਦਾ ਬੀਜਦਾ ਦੇ ਮੈਨੂੰ ਵਧੀਆ ਰਹੂੰਗਾ, ਮੰਨ ਲੈ ਮੇਰੀ।
ਲੈ ਰਹਿਣ ਇੱਧਰ ਨਹੀਂ ਬੀਜਣਾ ਹੈਗਾ।
ਇਹਦੀ ਗੜਾਈ ਨਹੀਂ ਹੋਊਗੀ ਕਿ ਸਪਰੇਅ ਕਾੜੀ ਜੀ ਕਰਤੀ ਨਾ, ਤਿੰਨ ਪਰਚੀਆਂ ਹੋ ਜਾਣਗੀਆਂ। ਤੇਰੀ ਮਹਿੰਦਰੀ ਆ ਜਾਣੀ ਛੋਟੀ ਗਾਂ ਦੇਖ ਲੈ, ਇਹਦੇ ਚੋਂ ਤਿੰਨ ਪਰਚੀਆਂ ਹੋ ਗਈਆਂ।
ਨਾ ਨਾ, ਮਹਿੰਦਰੀ ਵੱਟ ਕੇ ਲੈ ਲੂੰਗੇ ਗੰਨਾ ਇੰਨਾ ਕੁ ਰੱਖ।
ਗੱਗੇ ਇਹ ਮੈਨੂੰ ਮੇਰੀ ਗੱਲ ਸੁਣ, ਇਹ ਮੈਨੂੰ ਕਹੀ ਜਾਂਦਾ, ਕਹਿੰਦਾ ਖੱਡ ਪੈਣੀ ਆ ਗੰਨੇ ਨੂੰ ਤਾਂ ਕੋਈ ਕੋਈ ਪਾਣੀ ਲਾਉਣਾ, ਜੀਰੀ ਸਾਲੀ ਰੋਜ਼ ਭਰ ਹੋਣੀ ਆ, ਜੀਰੀ ਨੂੰ ਨਹੀਂ ਖੱਡ ਪੈਣੀ।
ਉਹ ਫੇਰ ਬਾਹ ਹੋ ਜਾਂਦੀ ਆ ਉਹ ਗੰਨੇ ਚ, ਖੱਡ ਦਾ ਪਤਾ ਨਹੀਂ ਲੱਗਦਾ ਗੰਨੇ 'ਚ, ਸਮਝਿਆ ਗੱਲ?
ਆ ਲੈ ਫੇਰ ਉਹੀ ਪੁੱਠੀ ਗੱਲ। ਕਾਤੇ ਨਹੀਂ ਲੱਗਦਾ, ਸਾਰਾ ਕੁਝ ਲੱਗਦਾ ਪਤਾ ਯਾਰ।
ਆਹ
ਹਾਂ ਵਹਿਮ ਆ ਵਿਹਲਾ ਗੰਨਾ। ਗੰਨਾ ਦੇਖੀ ਕਾਇਆ ਹੁਣ ਇਹਦੇ ਝੋਟੇ ਫਿਰ। ਉਹ ਜਿਹੜਾ ਪਚਾਨਵੇਂ ਬਚਿਆ ਹੋਇਆ ਏ ਉਹੀ ਬੀਜ ਦੇ ਸਾਲਾ, ਨਾ ਗਿਰਨਾ ਨਾ ਗਿਰਾਉਣਾ, ਜਿੱਥੇ ਮਰਜ਼ੀ ਖੱਡਾਂ ਲੱਭੀ ਜਾਈ।
ਹੂੰ
ਇਹਦੇ ਚ ਪਚਾਨਵੇਂ ਗੱਲਾਂ ਉਹ ਜਿਹੜੇ ਮੇੜੇ ਰੱਖੇ ਹੋਏ ਆ ਵਿੱਚ ਛਿਲਾਉਣੇ ਰਹਿਣ ਦੂੰਗਾ, ਅਠਾਰਾਂ ਦੀ ਬਾਤੀ ਛਿਲਾ ਦੂੰਗਾ। ਇਹ 'ਚ ਸਾਰੇ ਚ ਕੱਖ ਬੀਜ ਲੈ ਇੱਧਰ ਉੱਪਰ ਆਹ ਇੱਕ ਅੱਧੀ ਗੈਂ ਲਿਆਉਂਗੇ ਹੋਰ ਦੁੱਧ ਵਾਲੀ ਗਾਹਾਂ ਜੀ ਕਣਕ ਦੇ ਬਾਅਦ।
ਮਰਜ਼ੀ ਦੇਗਾ ਆਪਣੀ।
ਗਿੱਧਾ ਤਾਂ ਆ ਨਹੀਂ ਸਲੇ ਇੱਥੇ ਸੱਤ ਕਿੱਲੇ ਤੇ ਚੱਲਦਾ ਹੈ ਨਹੀਂ ਮਿੱਲ ਚ, ਭਰਤੀ ਕੱਢਦੇ ਨਹੀਂ, ਸੌ ਭਰਤੀ ਕੱਢਦੇ
ਉਹ ਸਾਰਾ ਕੁਝ ਗਿਰ ਜਾਂਦਾ, ਉਹ ਸਾਰਾ ਕੁਝ ਚੱਲਦਾ ਏ। ਹੁਣ ਤੈਨੂੰ ਮੇਰੀ ਗੱਲ ਸੁਣ, ਹੁਣ ਤੈਨੂੰ ਬੰਦੇ ਦਾ ਫੋਨ ਆ ਲਿਆ ਵੀ ਦੇ ਦੇ ਸਾਰੀ ਪਚਾਸੀ, ਉਹਦਾ ਤੇਰਾ ਬੌਂਡ ਨਹੀਂ ਪੂਰਾ ਹੁੰਦਾ, ਤੇ ਬੌਂਡੇ ਬਣਾ ਉਸ ਹਿਸਾਬ ਨਾਲ ਕਰਾ ਗਾਹਾਂ ਨੂੰ ਘਲਾੜ ਪਰ ਰੱਖ
ਹੂੰ ਆਹੋ ਫਿਰ
ਨਿਗਾਹ ਨੂੰ ਬੀਜ ਨਾ ਲੈਣਾ ਕੋਈ ਫਿਰ,
ਲੈ।
ਹੈ
ਨਿਗਾਹ ਨੂੰ ਬੀਜ ਨਾ ਲੈਣਾ ਕੋਈ।
ਉਹ ਬਾਈ ਘਲਾੜ ਵਾਲੇ ਨੇ ਲੈ ਲੈਣਾ, ਘਲਾੜ ਵਾਲੇ ਬਹੁਤ ਬੈਠੇ ਆ।
ਕਿਆ ਪਤਾ ਹੁੰਦਾ, ਖਿਲਾੜ ਵਾਲੇ ਤੇ ਲੈ ਲੂੰਗੇ ਗੰਨਾ ਤਾਂ।
ਪਚਾਸੀ ਨਹੀਂ ਗੱਗੇ ਖੜਦਾ ਹੈਗਾ। ਵਧੀਆ ਰਹੂੰਗਾ ਬੀਜ ਲੈ। ਜੀਰੀ ਵੀ ਕਿੰਨੀ ਕੁ ਹੋਣੀ ਆ ਰਾਹ ਖੇਤ ਮਾ, ਗੰਨਾ ਚੰਗਾ ਹੋ ਜਾਣਾ।
ਲਿਓ ਆਇਆ ਫਿਰ ਹੈ, ਹਟਿਆ ਨਹੀਂ।
ਤੂੰ ਆ ਹੁਣ ਦੋ ਦਿਨ ਦੋ ਚਾਰ ਦਿਨ ਹੋਣੀ ਆ ਜਿਹੜਾ ਗਰਨਾਰੇ ਅੱਧੀ ਕਣਕ ਤਾਂ ਨਿਸ ਰਹੀ ਆ, ਇਹ ਆਪਣੀ ਲੇਟ ਕਰਕੇ ਆ। ਹੁਣ ਗਿਰਦੀ ਦੋ ਤਿੰਨ ਦਿਨ ਚ, ਨਾਲੇ ਖੇਤ ਮੀਂਹ ਵੀ ਆਇਆ ਗਿੱਲਾ ਹੈ, ਠੀਕ ਨਹੀਂ ਕਾਇ ਤਰੀਕ ਦਾ
ਉਹ ਮੀਂਹ ਦੱਸਿਆ ਹੋਇਆ ਭਾਈ ਫੇਰ ਨਾਲੇ ਚਾਰ ਪੰਜ ਦਿਨ ਬਾਅਦ ਦੱਸਿਆ ਵਾ ਹੈ ਵੀ ਅੱਸੀ ਪਰਸੈਂਟ ਦਾ।
ਹੁਣ ਆਏ ਤਾਂ ਹੁਣ ਸਾਲਾ ਦਸ ਪਰਸੈਂਟ ਵੀ ਨਹੀਂ ਪਿਆ, ਅੱਸੀ ਹੁਣ ਵੀ ਦੱਸਿਆ ਮੈਂ ਤਾਂ।
ਉਹ ਜਿੱਥੇ ਜਿੱਥੇ ਪਿਆ ਉੱਥੇ ਦੇਖ ਵੀ ਲੈ ਕਿੰਨਾ ਪੈ ਗਿਆ।
ਆਹੋ ਜਿਹਦੇ ਜ਼ਿਆਦਾ ਹੀ ਪੈ ਗਿਆ।
ਇਹਦਾ ਤੈਨੂੰ ਦੱਸਦਾ ਵੀ ਮੀਂਹ ਦੱਸਿਆ ਹੋਇਆ, ਫੇਰ ਅਗਲੇ ਹਫ਼ਤੇ ਦੱਸਿਆ ਵਾ, ਪੰਜ ਦਿਨ ਬਾਅਦ ਦੱਸਿਆ ਵਾ।
ਗੰਨਾ ਤਾਂ ਬੀਜੋ ਜੀ ਜਦ ਨੂੰ ਗੰਨਾ ਬੀਜ ਦੀਏ।
ਹਾਂ ਹਾਂ ਗੰਨਾ ਬੀਜੋ, ਗੰਨੇ ਨੂੰ ਕੋਈ ਫਰਕ ਨਹੀਂ ਹੈਗਾ, ਇਹ ਬੀਕਾ ਬੀਜੋਗਾ ਉੱਪਰ ਪਈ
ਆਹੋ ਨਹੀਂ ਫਰਕ ਤਾਂ ਆਏ ਨਹੀਂ, ਜੇ ਗੰਨਾ ਬੀਜ ਹੋ ਗਿਆ ਸਿਆੜ ਤਿਆਰ ਤਿਆਰ ਹੋ ਗਿਆ ਨਹੀਂ ਦੁਬਾਰਾ ਖੇਤ ਤਿਆਰ ਕਰਨਾ ਪੈਣਾ।
ਤੈ ਗੰਨਾ ਕੱਲ ਨੂੰ ਬੀਜ ਦੇਣਾ, ਕੱਲ ਨੂੰ ਨਹੀਂ ਇੱਕ ਦਿਨ ਅਟਕ ਕੇ।
ਕੱਲ ਨੂੰ ਬੀਜਦਾ, ਕੱਲ ਨੂੰ ਪਰਚੀ ਘੜਨੀ ਹੈ, ਹਲੇ ਤਿੰਨ ਦਿਨ ਦਾ ਬਈ ਬੀਜ ਹੋਊਗਾ
ਹਾਂ ਹਾਂ ਫਿਰ ਤਾਂ ਦੂਰ ਆ।
ਬਸ। ਫੇਰ ਹੁਣ ਅੱਜ ਇਹਨਾਂ ਖੇਤ ਕੰਪਿਊਟਰ ਕਰਕੇ ਫੇਰ ਬਾਹ ਦੇਣੇ।
ਹੁਣ ਜਿਹੜਾ ਕੱਲ ਮੀਂਹ ਪਿਆ, ਪਰਸੋਂ ਗੰਨਾ ਬੀਜਿਆ, ਕੱਲ ਪੈ ਗਿਆ ਕੋਈ ਚੱਕਰ ਥੋੜੀ ਦਾ ਪੈ ਜਾਵੇ, ਆਇਆ ਉਧਰ ਆਹ ਗੰਨਾ ਹੋਣਾ।
ਹਾਂ ਹਾਂ ਆਹੋ ਕੰਪਿਊਟਰ ਦਾ ਇੱਕ ਘੰਟਾ ਲੱਗਣਾ ਇਹਨੂੰ, ਇਹਨਾਂ ਹੁਣੇ ਮੈਂ ਇਹਨੂੰ ਕਹਿੰਦਾ ਹੁਣੀ ਮਾਰ ਜਾ, ਠੀਕ ਨਹੀਂ ਗੱਲ?
ਹਾਂ ਹਾਂ ਹੁਣੀ ਹੁਣੀ ਇਹ ਤਾਂ ਤੇਰਾ ਜਿਹੜਾ ਰੂਟਾਵੀਟਰ ਨੂੰ ਟਾਈਮ ਲੱਗਦਾ, ਟਰੈਕਟਰ ਦੂਏ ਗੇਮ ਚੱਲਦਾ, ਰੂਟਾਵੀਟਰ ਨੂੰ ਖੇਤ ਸੈੱਟ ਆ, ਦਾਰ ਦਲ ਮਾਰਨਾ ਉਹਨੇ।
ਹਾਂ ਉਹਨੂੰ ਤਾਂ ਟਾਈਮ ਹੀ ਲੱਗਣਾ। ਕੱਲ ਨੂੰ ਫੇਰ ਤਿਆਰ ਕਰਕੇ ਛੱਡ ਦੂਗਾ, ਇਹਨਾਂ ਨੂੰ ਪਰਚੀ ਛੱਡ ਕੇ ਜਦੇ ਕੱਟ ਕੇ ਵੇਚ ਦੂੰਗੇ ਉਰੇ, ਠੀਕ ਨਹੀਂ ਗੱਲ?
ਹਾਂ ਹੋਰ ਕਿਆ,
ਹਾਂ ਐਂ ਕਰਨਾ, ਇੱਕ ਨਹੀਂ ਕਰੂੰਗੇ ਬਾਬਾ ਹੋ ਗਿਆ ਖੇਤ ਵੀ ਤਾਂ ਇੱਕ ਸਾਈਡ ਰਹਿਣਾ ਉੱਥੇ ਮਾਰਨਾ ਡੌਲ ਕੋਲ ਇੱਕ ਸਾਈਡ, ਇਹਨੂੰ ਪੁੱਛਦਾ ਕਿਆ ਕਹਿੰਦਾ ਹੁਣ।
ਆ ਗਿਆ ਬਾਹਰੇ ਆ ਗਿਆ, ਮੈਂ ਕਹਿੰਦਾ ਖਤਮ।
ਬਸ
ਤੇ ਉਰੇ ਕਿਆ ਸਲਾਹ ਬਣੀ ਹੁਣ ਲਾਉਣ ਦੀ?
ਉਰੇ ਦੇਖਦੇ ਕਿਆ ਲਾਉਂਗੇ, ਹਲੇ ਖੇਤ ਪੱਤਰਾ ਕੰਪਿਊਟਰ ਕਰਨਾ, ਉਹ ਵੀ
ਇਹ ਵੀ ਕੰਪਿਊਟਰ ਕਰਨਾ, ਰੂਟਾਵੀਟਰ ਮਾਰਤਾ ਉਰੇ,
ਇਹ ਵੀ ਕਰਨਾ। ਇੱਥੇ ਮਾਰਤਾ, ਇੱਥੇ ਮਾਰ ਕੇ ਤੇ ਰੂੜਾ ਮੀਟਰ ਆਹੀ ਰਹਿੰਦਾ ਤਾ। ਹੁਣ ਇੱਕ ਵਾਰੀ ਜੇ ਮਾਰਨਾ ਮਾਰ ਦੇਵੇ ਦੀ ਮਰਜ਼ੀ ਹੈ, ਹੋ ਜੇ ਮਾਰਨਾ ਤਾਂ ਮਾਰ ਦੂਗਾ, ਪੁੱਛਦਾ ਕਿਆ ਕਹਿੰਦਾ।
ਮਾਰ ਦੇਣਾ ਆਪ ਉਹਨੂੰ, ਕਿਆ ਪੁੱਛਣਾ, ਜੇ ਲੋਡ ਹੋਈ ਤਾਂ ਮਾਰ ਦੂਗਾ ਨਾ।
ਨਹੀਂ ਤਾਂ ਕਹਿੰਦਾ ਸਾਡੀ ਮੰਨਣੀ ਹੈ। ਹੋ
ਹੁਣ ਕਿਆ ਸਲਾਹ ਬਣੀ ਤੁਹਾਡੀ ਵੀ ਲੇਜ਼ਰ ਕਰਨਾ ਉਰੇ ਤੇ ਨਹੀਂ ਕਰਨਾ?
ਉਹ ਯਾਰ ਕਰਿਆ ਵਾ ਲੇਜਰੀ ਦਾ।
ਭਾਈ ਕਰਨਾ ਨਹੀਂ ਫਿਰ।
ਮੈਂ ਤਾਂ ਕਿਹਾ ਵੀ ਰੂਟਾ ਮੀਟਰ ਦੀ ਪਾਣ ਮਾਰੀ ਤੇ ਬਾਅਦ ਛਾੜ ਕਢਾ ਪਈ ਜਿਹੜੇ ਗੈਲੇ ਬੀਜ ਕਢਵਾ ਦੇ
ਗੰਨੇ ਦੋ ਸਾਲ ਰਹਿਣਾ ਗੰਨਾ, ਇਹ ਦੇਖ ਲੈ।
ਤੇ ਪਿਆ ਰਹਿਣਾ ਹੋਵੇ ਉਰੇ, ਉਹਨੇ ਕਾ ਖੇਤ ਰਹਿ ਹਿੱਲਣਾ ਫਿਰ ਉਹਨੇ ਕਿਹਾ ਗੰਨੇ ਵਾਲੇ ਨੇ ਹਿੱਲਣਾ ਫੇਰ
ਇਹਦਾ ਜਿਹਾ ਜਿਹਾ ਹੈਗਾ ਉਹੀ ਰਹਿਣਾ ਤਾਂ ਖੁੰਝੇ ਖਾਂਝੇ ਨਹੀਂ ਹੈ ਬਸ, ਉਹ ਤਾਂ ਕੋਈ ਚੱਕਰ, ਉਹ ਤਾਂ ਠੀਕ ਹੈ।
ਉਂਝਾ ਭਰਾ ਰੂਟਾ ਬੀਟਰ ਦੇ ਫੱਟਾ ਲਾ ਕੇ ਮਾੜੀ ਮਾੜੀ ਮਿੱਟੀ ਭਰ ਦੇ, ਮਾੜੀ ਮਾੜੀ।
ਐਂ ਕਰਦਾ ਏ, ਇਹਨੂੰ ਵਾਹ ਦਿੰਦਾ ਏ ਇੱਕ ਵਾਰ, ਉਹ ਚ ਪਾੜ ਮਾਰ ਕੇ ਉਹਨੂੰ ਲੇਜ਼ਰ ਕਰਕੇ ਡੌਲ ਪਾ ਕੇ ਉਹਨੂੰ ਵਾਹ ਕੇ ਸਵਾਰ ਲੂੰਗੇ ਹਨਾ।
ਹਾਂ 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 ਹਾਂ, ਇਹਨੂੰ ਇੱਕ ਨਹੀਂ ਬੀਜਦੇ।
ਇਹਨੂੰ ਐਂ ਬੀਜ ਦਿੰਦੇ ਆ, ਉਹਨੂੰ ਸਵਾਰ ਕੇ ਬੀਜ ਦੂੰਗੇ।
ਆਹੋ
ਉਹਦੀ ਤਾਂ ਤੇਰੀ ਸਲਾਹ ਵੀ ਪਤਾ ਨਹੀਂ ਕਿਆ ਕਹਿਣਾ ਹਲੇ।
ਆਹੋ,
ਜੇ ਕਿ ਬੀਜ ਦੀ ਹੈ ਵਧੀਆ, ਉਹਦੇ ਚ ਵੀ ਇੱਥੇ ਵਾਲਾ ਜੱਬੇ ਚੱਕ ਦੇਣਾ, ਕੱਖੇ ਬੀਜ ਦੇ ਬਸ, ਜੀਰੀ ਵਾਲਾ ਲੋਲੇ ਨਾ ਪਵੇ, ਉਧਰੇ ਘੁੰਮ ਬਸ ਆਪਣਾ। ਨਹੀਂ ਇੱਥੇ ਖੱਤੀਆਂ ਆਈਆਂ ਭਰਦੇ ਨੂੰ ਸਾਲਾ ਇੱਥੇ ਟਾਈਮ ਲੱਗੀ ਜਾਂਦਾ।
ਕਹਿੰਦਾ ਜੇ ਜ਼ਿਆਦਾ ਮੂੰਹ ਅੱਡੇ ਮੱਖੀਆਂ ਪੈਂਦੀਆਂ, ਜੇ ਜ਼ਿਆਦਾ ਮੂੰਹ ਅੱਡੇ ਤੇ ਮੱਖੀਆਂ ਪੈਂਦੀਆਂ ਮੂੰਹ 'ਚ।
ਹਾਂ
ਜੇ ਨਾ ਮੂੰਹ ਅੱਡ ਰੋਟੀ ਨਹੀਂ ਮਿਲਦੀ ਖਾਣ ਨੂੰ ਫਿਰ।
ਹਾਂ, ਫਿਰ ਇਹਨੂੰ ਦੱਸ ਦੇ ਕਿ ਇੰਨਾ
ਹਾਂ, ਉਹ ਠੀਕ ਹੈ ਇੰਨਾ ਕੁ ਇੰਨਾ ਤਿੰਨ ਕਿੱਲੇ ਵੱਧ ਗਏ।
ਮੂੰਹ ਅੱਡੇ ਰੋਟੀ ਖਾਣੀ ਪੈਣੀ ਹੈ
ਖੜੀ ਇੱਕ ਮਿੰਟ ਤੱਕ ਦੀ ਮੇਰੀ ਗੱਲ ਸੁਣ।
ਹਾਂ,
ਕੱਖ ਕਿੱਥੇ ਬੀਜੂਗਾ?
ਕਿਆ ਕਾਕਾ ਐਵੇਂ ਬੀਜ ਲੂੰਗੇ ਉਹ ਪਰਲੇ ਮੈਂ ਐਵੇਂ ਤਾਂ ਲਾ ਦੂੰਗੇ।
ਕੱਖ ਕਿੱਥੇ ਬੀਜਣੇ ਆ? ਹਾਂ, ਫਿਰ ਉਹ ਚ ਜੀਰੀ ਲੱਗ ਜੂਗੀ, ਉਹ ਚ ਜੀਰੀ ਲੱਗ ਉਹ ਚ ਜੀਰੀ ਲੱਗ ਜੂਗੀ।
ਕਿਆ ਤੇ ਉਹ ਮੈਂ ਕੱਖ ਬੀਜ ਰਿਹਾ, ਇਹ ਕਿੱਲਾ ਧਾਨਾਂ ਦਾ ਹੋ ਜਾਣਾ ਕਿੱਲਾ
ਹਾਂ, ਫਿਰ ਇਹ ਕਿਆ ਰਹਿ ਗਿਆ? ਉਹ ਤੇਰਾ ਉੱਪਰ ਵਾਲੇ ਡੇਢ ਵਿੱਘੇ, ਅੱਧੇ ਵਿੱਘੇ ਨਾਲ ਪੌਣੇ ਨਾਲ ਸਰ ਜੂਗਾ ਹੈ ਕੱਖਾਂ ਦਾ। ਉਹ ਸਾਰਾ ਖੇਤ ਬੀਜ ਹੋਣਾ ਕੱਖਾਂ ਦਾ।
ਸਰ ਜਾਣਾ। ਦੋ ਤਾਂ ਮੈਥਾਂ ਥਾਲੀਆਂ
ਮੈਂ ਇੱਥਾਂ ਗੈਂ ਲਿਆਉਣੀਆਂ ਦੋ, ਮੈਂ ਦੁੱਧ ਵਾਲੀਆਂ ਦੇਖੀ ਹੁਣ।
ਬਸ ਕਰ, ਕੱਖ ਕਿਹਨੇ ਪਾਉਣੇ ਆ?
ਕੱਖ ਭਈਆ ਰੱਖ ਕੇ ਤਾਂ ਦੇਤਾ ਤੈਨੂੰ, ਹਲੇ ਵੀ ਸਾਲੇ ਕੱਖ ਨਹੀਂ ਪਾਉਂਗੇ
ਭਈਆ। ਮਹੀਨੇ ਬਾਅਦ ਤਾਂ ਰੱਖਿਆ।
ਯਾਰ। ਕੋਈ ਮਹੀਨਾ ਮੂਨਾ ਨਹੀਂ ਚੱਲਣ ਦੇ ਹਲੇ। ਭਈਏ ਦੋ ਗਾਂ ਰੱਖ ਲੈਣੀਆਂ ਭਈਏ ਨੇ ਆਪਣਾ ਭੈਂਸਾਂ ਨੂੰ ਕੱਖ ਕੰਡਾ ਪਾ ਕੇ ਦੁੱਧ ਪਰ ਤੇ ਆਪਣਾ ਮਹੀਨਾ ਕੱਢੀ ਜਾਣਾ।
ਜੇ ਭਈਆ ਜੇ ਭਈਆ ਰੱਖਣਾ ਫਿਰ ਤਾਂ ਗਿਆ ਹੋਰ ਲੈ ਚਾਰ।
ਰੱਖ ਲੈਣੀਆਂ ਮੈਂ ਲਿਆਉਣੀਆਂ ਦੋ ਗਾਂ ਹੋਰ, ਦੋ ਗਾਂ ਲਿਆਉਣੀਆਂ।
ਜੇ ਭਈਆ ਰੱਖੇ ਰੱਖਣਾ ਹੀ ਹੈ ਫਿਰ ਪਤਾ ਪਤਾ ਫਾਰਮ ਪਾ ਦੂ ਗਏ ਵਾਲਾ। ਜੇ ਬੰਦਾ ਜਾਂ ਬੰਦਾ ਇਹ ਰੱਖਿਆ ਹੀ ਆ।
ਲੈ ਏਦਾਂ ਵੀ ਨਹੀਂ ਯਾਰ, ਇਹ ਨਹੀਂ ਮੰਨਦਾ। ਹੁਣ ਮੇਰੀ ਗੱਲ ਸੁਣ ਗੱਗੇ, ਠੀਕ ਹੈ? ਮੰਡੇ 'ਚ ਇੱਕ ਜਗ੍ਹਾ ਜੀਰੀ ਆ ਨੌ ਕਿੱਲੇ, ਸਾਢੇ ਨੌ ਦਸ ਹੀ ਰੱਖ ਲੈ, ਅੱਧਾ ਕਿੱਲੇ ਹੀ ਘੱਟ ਆ ਪਰਾਂ, ਠੀਕ ਆ?
ਹੂੰ ਹੂੰ
ਆ ਉੱਥੇ ਹੋ ਗਿਆ ਕਿੱਲਾ, ਕਿੱਲਾ ਪਿੰਡ ਹੋ ਗਿਆ, ਠੀਕ ਆ? ਬਾਰਾਂ ਤੇਰਾਂ ਕਿੱਲੇ ਜੀਰੀ ਦੇ ਹੋਣੇ, ਇੱਕ ਨਿਮਾਣ ਹੋ ਜਾਣਾ, ਤੇਰਾਂ ਚੌਦਾਂ ਕਿੱਲੇ ਹੀ ਹੋ ਜਾਣੇ। ਆ ਖੱਤੀ ਭਰਨ ਆਉਂਦਾ ਉਰੇ ਨੂੰ ਫਿਰ ਦੋ ਘੰਟੇ ਵਾਸਤੇ। ਜੇ ਕੱਖ ਹੋਣਗੇ ਉਰੇ, ਇਹਦੇ 'ਚ ਮੈਂ ਕਿਹਾ ਇਹਨੂੰ, ਮੈਂ ਲੰਬੇ ਮੈਂ ਕੱਖ ਬੀਜ ਲਾ, ਉਹ 'ਚ ਗੰਨੇ ਹੀ ਬੀਜ ਦੇ ਉਰੇ, ਸਾਲਾ ਰਹਿਣ ਦੇ ਜੀਰੀ ਵਾਲਾ ਝੰਚੜ ਹੈ।
ਕੱਖ ਤਾਂ ਤੁਸੀਂ ਪਿੰਡ ਕਾਹਦੇ ਬੀਜਦੇ ਕੱਖ ਯਾਰ? ਕੱਖ ਪਿ- ਪਿੰਡ ਬੀਜੋ।
ਪਿੰਡ ਨਹੀਂ ਹੁੰਦੇ ਹੈਗੇ, ਉੱਥੇ ਪਾਣੀ ਖੜ ਜਾਂਦਾ, ਉੱਥੇ ਮਰ ਜਾਂਦੇ ਆ। ਆਹ ਖੇਤਾਂ 'ਚ ਕੱਖ ਹੋ ਜਾਂਦੇ ਉਰੇ, ਹੋਰ ਕੋਈ ਚੱਕਰ ਨਹੀਂ। ਇੱਕ ਤਾਂ ਮੰਨਦਾ ਨਹੀਂ ਹੈਗਾ ਕਿਸੇ ਦੀ, ਇਹਨੂੰ ਸਲਾਹ ਦੇਣੀ ਸਾਲੀ ਬੇਕਾਰ ਆ। ਨਾ ਸਾਲਾ ਮਸ਼ੀਨ ਵਾਲਾ ਆਵੇ ਕੋਈ ਉਰੇ ਨੂੰ, ਕਾਲਾ ਵੀ ਫਿਰ ਉਹ ਕਰਦਾ ਏ ਨਾ ਰਸਤਾ ਉਰੇ।
ਕਿੱਲੇ ਬਾਅਦ ਆਉਂਦਾ ਵੀ ਨਹੀਂ
ਹਾਂ ਯਾਰ, ਯਾਰ ਹੁਣ ਕਾਲਾ ਉੱਥੇ ਦੇ ਆਪਣਾ ਕੰਮ ਛੱਡ ਕੇ ਉਰੇ ਵੱਢਣ ਆਉਂਦਾ, ਹੁਣ ਆ ਫਾਂਟ ਵੱਢਣ ਆਉਂਗਾ ਉਰੇ ਉਹ।
ਫਿਰ। ਗੰਨੇ ਲਾ ਦੋ,
ਉਹ 'ਚ ਤਾਂ ਕੱਖੇ ਹੋ ਜਾਣੇ। ਰਹਿ ਕੇ ਗਿਆ ਡੇਢ ਵਿੱਘਾ ਰਹਿ ਗਿਆ।
ਲਾ ਦੋ ਫਿਰ ਸਾਰੀ ਜੀਰੀ ਲਾ ਦੋ ਜਾ ਕੇ, ਜਾਂ ਹਰ ਜੀਰੀ ਲਾਓ ਜਾਂ ਗੰਨੇ ਹੀ ਲਾਓ। ਉਹ ਲਾ ਦੇ ਭਾਈ ਗੰਨਾ, ਗੰਨਾ ਲਾ ਦੇ ਭਾਈ।
ਕਿਆ ਸਾਰੇ ਮੈਂ ਗੰਨਾ ਕਿਹੜੇ ਮੈਂ ਉਹ ਮੈਂ ਗੰਨਾ ਲੱਗ ਗਿਆ ਆਹ ਹੁਣ ਸਾਰੇ ਕੱਖ ਬੀਜ ਲੂਗਾ ਇਹ।
ਜਿਹੜੇ ਕਹਿੰਦਾ ਇਹ
ਕੱਖੇ ਬੀਜਣੇ, ਹੋਰ ਕਿਆ ਬੀਜਣਾ ਉਰੇ ਤਾਂ?
ਯਾਰ ਇਹਨੂੰ ਚੌਰਸ ਨੂੰ ਪੂਰਾ ਤਾਂ ਕੱਖ ਵੀ ਆਹ ਲ- ਲ- ਲੰਬਾ ਗੰਨਾ ਕਰ ਲਾ। ਹੋ ਜਿਹੜਾ ਤੁਹਾਡਾ ਆਹ
ਉਹ ਗੰਨਾ ਹੁਣ ਤਾਂ ਕਣਕ ਖੜੀ ਆ ਯਾਰ।
ਕਣਕ ਖੜੀ, ਕਣਕ ਥੋੜੋ ਕਰਨਾ ਬੀਜਣਾ।
ਬਾਅਦ ਚ ਬਿਜਲੀ ਕੱਖ ਵੱਢ ਕੇ ਮੈਂ ਕਿਹਾ ਬੀਜਣਾ ਹਲਕਾ ਵੱਢ ਗੰਨਾ ਲਾਉਣਾ ਦੇਖੀ ਤੂੰ।
ਮੰਨਦਾ ਨਹੀਂ ਹੈਗਾ ਮੇਰੀ ਗੱਲ।
ਆਪਣੀ ਸਲਾਹ ਕਰੂਗਾ ਕਰਨਾ ਭਾਈ।
ਅੱਠ ਕਿੱਲੇ ਅੱਠ ਕਿੱਲੇ ਕਿੰਨੇ ਦੇ ਹੋ ਜਾਣੇ ਬਾਈ? ਥੋੜੇ ਆ।
ਅੱਠੇ ਹੋਣੇ ਆ ਫਿਰ।
ਹਾਂ ਥੋੜੇ ਅੱਠ।
ਫੇ ਇੰਨੇ ਕੁ ਨਾਲ ਕਿਆ ਘਾਟਾ ਪਤਾ ਹੋਣ ਲੱਗਿਆ ਤੈਨੂੰ ਵੀ ਤੂੰ ਵੀ ਦੱਸ। ਓ ਅੱਗੇ ਕਿੰਨਾ ਕੁ ਘਾਟਾ ਟੱਕਾ ਇਹ।
ਯਾਰ ਪਾਣੀ ਦਾ ਬਹੁਤ ਔਖਾ ਹੈ। ਇੱਕ ਇੱਕ ਬਿੱਗਾ ਇੱਕ ਨੇ ਪੇਪ ਪਿਆ ਰਿਹਾ ਪੁੱਛੀ ਨੂੰ ਨਾਲ ਨਾਲ ਖਾਲੀ।
ਡਿੱਗਾ ਜਿਹੜਾ ਹੁਣ ਵੀ ਖਾਲੀ ਹੋ ਰਹਿਣਾ ਉਹ। ਹਲੇ ਤਾਂ ਤੇਰਾ ਗੰਨਾ ਬੀਜ ਵੀ ਹੋ ਜਾਣਾ ਉਹ ਚ। ਲੇਜ਼ਰ ਮਾਰ ਕੇ ਨਾ, ਜਦ ਲੇਜ਼ਰ ਵੱਜ ਗਿਆ ਉਹਨੂੰ, ਲੇਜ਼ਰ ਕਦ ਹੋਇਆ ਖੇਤਾਂ ਨੂੰ? ਲੇਜ਼ਰ ਹੋ ਗਿਆ, ਪਾਣੀ ਨੇ ਜਾਣਾ ਹੀ ਨਹੀਂ ਡੌਲ ਤੱਕ।
ਇੱਕ ਤਾਂ ਕਬਰ ਤਾਰ ਕੇ ਦੇਖੀ ਸੇਮ
ਦੇਖ ਲੈ ਸੇਮੇ ਹੋ ਗਈ, ਦੇਖ ਲੈ ਤਾਰ ਕੇ
ਬੱਲੇ ਲਵੇਟੇ ਬਹੁਤ।
ਇਹ
ਰਹਿ ਗਏ, ਬਹੁਤ ਡਬਲ ਕਰੀ ਹੋਈ ਹੈ।
ਹੂੰ
Malkeet Bai
ਟੈਕਨੋਲੋਜੀ ਨਵੀਂ ਆ ਗਈ ਫਿਰ। ਹਾਂ ਉਰੀ ਆ ਭਾਈ, ਉਰੀ ਬੈਲਟ ਆ।
ਆਹ ਚੀਜ਼ ਆਹ ਚੀਜ਼ ਅਲੱਗ ਹੈ। ਹਾਂ ਦੇਖ, ਹਾਂ ਇਹਨੇ ਕੀ ਗਰਮ ਹੋਣਾ
ਇਹ ਨਹੀਂ, ਇਹ ਨਹੀਂ ਹੁੰਦੀ ਗਰਮ ਭਾਈ, ਇਹ ਨਹੀਂ ਗਰਮ ਹੁੰਦੀ
ਇਹ ਨਹੀਂ ਗਰਮ ਹੋਣੀ ਹੈਗੀ।
ਉਹ ਕਹਿੰਦਾ ਕਹਿੰਦਾ ਸਲਿੱਪ ਮਾਰ ਜੂਗੀ ਬੈਲਟ,
ਹਾਂ,
ਹਾਂ
ਜ਼ਿਆਦਾ ਗਰਮ ਹੋ ਗਈ ਜੀ, ਕਹਿੰਦਾ ਉਹ ਮੋਟਰ ਨਹੀਂ ਗਰਮ ਹੋਊਗੀ।
ਹੂੰ ਫਰਕ ਆ ਇਹਦਾ, ਬਣਾਵਟ ਦਾ ਫਰਕ ਆ ਉਹਦੇ ਨਾਲੋਂ।
ਫਰਕ ਹੈ ਨਾ।
ਹਾਂ
ਬਾਜੀ। ਬਸ ਜੀ ਬਸ।
ਮਕੈਨੀਕਲ ਸੌਖਾ ਕਰਤਾ ਕੰਮ ਇਹ, ਉਹ ਸਿੱਧਾ ਤਾਂ ਜਗਾੜ।
ਉਹ ਉਹਦੇ ਤਾਂ ਉੱਪਰ ਦਾ।
ਚਲੋ ਭਾਈ ਹੁਣ ਲੰਗਰ ਖਾਤਰ ਗਾਹਾਂ ਨੂੰ ਰੱਬ ਸੁੱਖ ਰੱਖੇ।
ਹੂੰ
ਬਾਈ ਦਾ ਬਹੁਤ ਬਹੁਤ ਧੰਨਵਾਦ।
ਫਤਿਹਗੜ੍ਹ ਸਾਹਿਬ ਨੂੰ ਚਲਾਉਂਗੇ, ਬਹੁਤ ਬਾਈ ਦਾ ਧੰਨਵਾਦ ਹੈ।
ਬਾਈ ਦੇ ਕੰਮ 'ਚ ਰੱਬ ਹੋਰ ਬਰਕਤਾਂ ਪਾਵੇ ਬਾਈ।
ਹਾਂ ਬਰਕਤਾਂ ਪਾਵੇ।
ਬਿਲਕੁਲ ਬਾਈ ਬਿਲਕੁਲ।
ਪਰ ਬਾਈ ਨੇ ਹੁਣ ਇਟਲੀ ਵਾਲੇ ਨੇ ਗੁੱਸਾ ਹੋ ਜਾਣਾ ਥੋੜਾ ਜਿਹਾ ਹੱਥ ਨਾਲ।
ਉਹਨੇ ਕਹਿਣਾ ਉਹਨੇ ਕਹਿਣਾ ਮੇਰੇ ਤੇ ਲਈ ਹੈਗੀ।
ਪੱਕੀ ਗੱਲ ਹੈ ਬਾਈ, ਉਹ ਕਹਿੰਦਾ ਮੈਂ ਪੈਸੇ ਪਾਣਾ ਵੀ
ਸਹੀ ਗੱਲ ਹੈ।
ਇਹਦਾ ਬਾਈ ਅਸੀਂ ਲਈ ਕਿਸੇ ਨੇ, ਬਾਈ ਲੈ ਕੇ ਹੀ ਆ ਗਿਆ,
ਬਾਈ ਇਹ ਤਾਂ ਬਾਈ ਆ
ਆਪੇ ਧੱਕੇ ਨਾਲੇ। ਹਾਂ
ਧੱਕਾ ਹੀ ਕਰ ਗਿਆ ਬਾਈ।
ਮੈਂ ਦੂਏ ਫੋਨ 'ਚ ਦੇਖ ਰਿਹਾ ਵੀਰੇ, ਆ ਦੂਆ ਫੋਨ ਉੱਪਰ ਪਿਆ ਹੋਣਾ।
ਉਹ ਨਹੀਂ, ਉਹ ਕਹਿੰਦਾ ਨਹੀਂ ਹੈਗਾ, ਕਹਿੰਦਾ ਮੈਂ ਸਾਰੇ ਪਿੰਡ ਨੂੰ ਮੈਸੇਜ ਕਰ ਰਹੇ, ਕਿਸੇ ਨੇ ਕਹਿੰਦਾ ਮੇਰਾ ਜਵਾਬ ਨਹੀਂ ਦਿੱਤਾ
ਹਾਂ ਹਾਂ ਨਹੀਂ
ਮੈਂ ਚੱਕਰ ਤਾਂ ਉਹੀ ਪੈਂਦਾ ਤਾ ਨਾ।
ਵੀ ਲੈ ਜੋ ਵੀ ਲੈ ਲਓ ਲੈ ਲਓ ਹਨਾ ਵੀਡੀਓ ਆਹ ਮਸ਼ੀਨ ਬਾਰੇ।
ਹੂੰ
ਪਤਾ ਕੀ ਕਰ, ਉਹ ਵੀ ਮੈਨੂੰ ਫੋਟੋਆਂ ਪਾਤੀਆਂ ਨੇ, ਕਹਿੰਦਾ ਬਾਈ ਆਹ ਭਈਆ ਮਸ਼ੀਨਾਂ ਤੁਹਾਡੀਆਂ,
ਆਹ ਭਈਆ ਫੇਲੇ ਜੋ ਘਰ ਤੇ
ਹਾਂਜੀ
ਮੈਂ ਪਰਸੋਂ ਚੱਲਿਆ ਮੇਰੇ ਘਰ ਤੋਂ, ਫਿਰ ਜਦ ਮਰਜ਼ੀ ਆ ਕੇ ਚੱਕ ਲਿਓ। ਤਾਂ ਮੈਂ ਕਿਹਾ ਯਾਰ ਫਿਰ ਅਗਲੇ ਜੇ ਬਾਈ ਨੇ ਦੇਣੇ ਤਾਂ ਬੰਦੇ ਨੂੰ ਮਿਲ ਵੀ ਲਈਏ,
ਨਹੀਂ ਚੱਲ ਵਧੀਆ,
ਮਿਲ ਵੀ ਆਈ ਹੁਣ।
ਹੈ ਕਿ ਨਹੀਂ ਇਹ ਚੱਕਰ।
ਸ਼ਰਧਾ ਦੀ ਗੱਲ ਹੈ ਤਾਂ ਅਗਲੇ ਦੇ ਹੁਣ ਜਾਂ ਅਗਲੇ ਦਾ ਦਿਲ ਕਰਿਆ ਹਨਾ,
ਹਾਂ
ਨਹੀਂ ਬਹੁਤ ਵਧੀਆ ਬਾਈ।
ਜ਼ਿਆਦਾ ਫਿਰ ਐ ਉਹ ਰੋਕਦੇ ਵੀ ਨੀ ਚੰਗਾ ਲੱਗਦਾ ਬੰਦਾ ਹਨਾ।
ਨਾ ਨਾ ਠੀਕ ਹੈ। ਕਾਹਤੇ ਨੀ ਲੰਦੇ ਅਗਲੇ ਕਹਿੰਦਾ ਖਬਰ ਕਾਹਤੇ ਨੀ ਲੰਦੇ ਹੈਗੇ।
ਹਾਂ ਅਗਲਾ ਐਡੀ ਦੂਰ ਤੇ ਅਗਲਾ ਆਇਆ ਬਾਹਰੋਂ ਹਨਾ।
ਜਾਂ ਲਿਓ ਲਈ ਬੰਦੇ ਨੇ ਫਿਰ ਤਾਂ ਲੈਣੀ ਓ ਪੈਣੀ ਤੀ।
ਕਲਸੀ ਦੀ ਹੈ ਨਾਲੇ, ਕਲਸੀ ਵਾਲਿਆਂ ਦੀ ਹੈ,
ਨਹੀਂ ਨਹੀਂ ਮੈਂ ਲਾਂਗਾ ਭੱਜੀ ਵਿੱਚ ਨੂੰ।
ਕਲਸੀ ਵਾਲਿਆਂ ਦੀ।
ਕਲਸੀ ਵਾਲਿਆਂ ਦੀ ਹੈ।
ਕਲਸੀ ਭਾਈ,
ਹੂੰ
ਵੈਜੀਟੇਬਲ ਕਟਿੰਗ ਮਸ਼ੀਨ।
ਸਹੀ ਗੱਲ ਹੈ। ਚਲੋ ਧੰਨਵਾਦ ਬਾਈ ਬਹੁਤ ਬਹੁਤ।
ਚਲੋ ਭਾਈ ਬਹੁਤ ਧੰਨਵਾਦ ਬਾਈ ਦਾ।
ਹੁਣ ਦੇਖਦੇ ਹਾਂ ਅਸੀਂ ਕਨੈਕਸ਼ਨ ਹੋਰ ਫਿਰ।
ਨਾਲੇ ਬਾਈ ਨੂੰ ਮਿਲਿਆ ਏ, ਨਾਲੇ ਮੀਂਹ ਮੈਂ ਚੱਕ ਲਿਆ ਏ, ਹੈ ਕਿ ਨਹੀਂ?
ਹਾਂ ਹੋਰ
ਨਾਲੇ ਏਰੀਆ ਦੇਖੇ, ਮੈਂ ਤਾਂ ਪਹਿਲੀ ਵਾਰ ਗਿਆ ਇਹ ਇਲਾਕੇ ਨੂੰ ਆਏ ਨੂੰ।
ਹਾਂ ਨਾ ਏਰੀਆ ਤਾਂ ਫਿਰ ਤੈਨੂੰ ਅੱਗੇ ਵੀ ਦਿਖਾ ਦੇਣਾ ਤਾਂ, ਪਰ ਥੋੜਾ ਜਿਹਾ ਚੱਕਰ ਇਹੀ ਤਾਂ ਨਾ ਵੀ ਆਪਾਂ ਚਾਹੁੰਦੇ ਤੇ ਵੀ ਚੱਲ
ਹੂੰ
ਲੇਟ ਤਾਂ ਹੋ ਗਏ ਸੀ ਨਾ ਆਪਾਂ।
ਲਓ ਭਾਈ, ਇਹ ਜੀ
ਠੀਕ ਹੈ, ਚਾਬੀ ਲਾ ਲਈ।
ਠੀਕ ਆ ਜੀ, ਠੀਕ ਹੈ, ਧੰਨਵਾਦ।
ਅਕਾਲੀ ਬੰਦਾ ਜੀ, ਅਕਾਲੀ ਇਹ ਪੱਕਾ ਅਕਾਲੀ ਮੈਂ ਕਿਹਾ ਇਹ।
ਹਾਂ ਇਹ ਵੱਜਦੇ ਵੀ ਕਾਲੀਆਂ ਦੇ ਹੀ ਹੈ।
ਹਾਂ ਲੇਕਿਨ ਅਸੀਂ ਭਾਈ ਬੋਲਿਆਂ ਦੇ ਵੱਜਦੇ ਆ, ਉਦਾਂ ਇਹ
ਹਾਂ
ਹਾਂ ਇਹ
ਕਾਲੀਆਂ
ਅਕਾਲੀ ਵੱਜਦੇ ਆ।
ਕਾਲੀਆਂ ਦੇ ਆਲਾ, ਜਿਵੇਂ ਸਾਡੇ ਆਪਣੇ ਆਲਾ ਹੈ ਕਿ ਨਹੀਂ।
ਦੀ ਬਾਤ।
ਫਿਰ ਇਹਦੇ ਕਰਕੇ ਮੈਂ ਟਰਾਲਾ ਲੈ ਕੇ ਆਇਆ ਬਾਈ, ਖਾਲੀ ਕਰਾਇਆ ਉਹਦਾ, ਮੈਂ ਇਹਦੇ ਕਰਕੇ ਲੇਟ ਹੋ ਗਿਆ। ਫਿਰ ਆ ਕੇ ਮੈਂ ਤਾਂ ਹੀ ਤੁਹਾਨੂੰ ਫੋਨ ਕਰਿਆ ਫਿਰ।
ਠੀਕ ਹੈ ਠੀਕ ਹੈ, ਚਲੋ ਨਿਬੜ ਗਿਆ ਕੰਮ ਹੁਣ ਤਾਂ, ਬੱਲੇ ਨਿਬੜ ਗਿਆ।
ਉਹ ਨਿਬੜ ਗਿਆ। ਕੱਲ੍ਹ ਨੂੰ ਫਿਰ ਜਾਣ ਨੂੰ ਤਾਂ ਸਵੇਰੇ ਚਲੇ ਜਾਂਦੇ, ਹੋਰ ਵੀ ਇੱਕ ਦੋ ਕੰਮ ਤੇ ਫਿਰ ਇਹਨਾਂ ਨੇ ਵੀ ਆ ਜਾਣਾ ਕੱਲ੍ਹ ਨੂੰ।
ਨੰਬਰ ਗਿਆ ਜੀ।
ਮੈਂ ਕਿਹਾ ਫਿਰ ਇਹਨਾਂ ਨਾਲ ਹੋ ਕੇ ਫਟਾਫਟ ਇਹਨੂੰ ਵੀ ਕਸਵਾਈਏ ਹੁਣ।
ਹੂੰ ਆਹੋ ਹੁਣ ਟਾਈਮ ਹੀ ਇਹਦਾ ਹੁਣ
ਪੰਜ ਦਿਨ ਹੋ ਗਏ ਇੱਕ ਨਹੀਂ ਖੜੇ ਆ, ਕੁਛ ਨਹੀਂ ਕਰਿਆ।
ਤੇ ਵਿਆਹ ਕਰਕੇ ਹੋ ਗਿਆ।
ਹਾਂ
ਨਾ ਠੀਕ ਹੈ।
ਆਜਾ ਭਾਈ, ਗ੍ਰੀਨੀ ਬਾਈ ਆ ਗਿਆ, ਗ੍ਰੀਨੀ ਬਾਈ।
ਟਾਈਮ ਹੈ।
ਮੱਕੀ ਸਿੰਘ।
ਵਾਹ ਜੀ ਵਾਹ, ਹੁਣ ਦਿਖਦਾ ਮੈਨੂੰ,
ਹਾਂ, ਸਤਿ ਸ਼੍ਰੀ ਅਕਾਲ।
ਰੰਗ ਚ ਪੂਰੇ ਰੰਗ ਚ ਆ।
ਹੁਣ ਦਿਖਦਾ। ਜਿਹੜੀ ਸਤਿ ਸ੍ਰੀ ਅਕਾਲ ਹੁੰਦੀ, ਹੁਣ ਦਿਖਦਾ ਮੈਨੂੰ।
ਸਤਿ ਸ਼੍ਰੀ ਅਕਾਲ ਤਾਂ ਹੀ ਬੁਲਾ ਗਿਆ, ਨਹੀਂ ਕਿੱਥੇ।
ਰੰਗਾਂ 'ਚ ਰੰਗਾਂ 'ਚ। ਹਾਂ।